ਤੇ ਸਾਡੇ ਨਾਲ ਤਾਂ ਨਾ ਐਤਕੀ ਰੱਬ ਨੇ ਬਾਹਲੀ ਮਾੜੀ ਕਰਤੀ। ਪਤਾ ਨਹੀਂ ਅਸੀਂ ਉਹੀ ਗੱਲ ਕੀ ਮਾੜਾ ਕੀਤਾ ਸੀਗਾ। 11 ਕਿੱਲੇ ਕਣਕ ਦੇ ਸੀਗੇ, ਸਾਰੇ ਦੇ ਸਾਰੇ ਮੱਚ ਗਏ, ਇੱਕ ਕਿੱਲਾ ਵੀ ਨਹੀਂ ਬਚਿਆ ਹੈਗਾ। ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਲੱਗੇ ਸੀਗੇ ਐਤਕੀ ਤਾਂ ਕਣਕ ਬੀਜਣ। ਚੱਲ ਬੇਬੇ ਨੂੰ ਕਰਦੀ ਆ ਫੋਨ, ਥੋੜੀ ਘਣੀ ਤਾਂ ਦੇਣਗੇ ਖਾਣ ਜੋਗਰੀ ਤਾਂ। ਐਨੀ ਕੁ ਤਾਂ ਉਹੀ ਗੱਲ ਸਾਨੂੰ ਪਿੰਡ ਵਾਲਿਆਂ ਨੇ ਵੀ ਕਹਿਤਾ ਸੀਗਾ ਵੀ ਥੋੜੀ ਥੋੜੀ ਕਣਕ ਦੇ ਦਾਂਗੇ। ਚੱਲ ਪਤਾ ਨਹੀਂ ਇਹਨਾਂ ਨੂੰ ਗੱਲ ਦਾ ਪਤਾ ਵੀ ਹੈ ਕਿ ਨਾ, ਜੇ ਪਤਾ ਹੁੰਦਾ ਤਾਂ ਮੈਨੂੰ ਫੋਨ ਲਾ ਕੇ ਪੁੱਛਦੇ ਤਾਂ ਜ਼ਰੂਰ। ਹੈਲੋ।
ਹੈਲੋ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਮੈਂ ਤਾਂ ਠੀਕ ਆ, ਮੈਨੂੰ ਲੱਗਦਾ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ।
ਪੁੱਤ ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਪਤਾ ਨਹੀਂ ਹੈਗਾ? ਕਿਸੇ ਨੇ ਦੱਸਿਆ ਨਹੀਂ ਤੁਹਾਨੂੰ?
ਨਾ ਪੁੱਤ, ਮੈਨੂੰ ਤਾਂ ਕਿਸੇ ਨੇ ਨਹੀਂ ਕੋਈ ਗੱਲ ਦੱਸੀ। ਕਿਵੇਂ, ਖੈਰ ਸੁੱਖ ਹੈ? ਕੋਈ ਖੈਰ ਖੁਸ਼ੀ ਵਾਲੀ ਗੱਲ ਹੈ?
ਕਿਹੜੀ ਖੈਰ ਸੁੱਖ ਹੋਣੀ ਸੀ ਬੇਬੇ, ਸਾਡੀ ਤਾਂ ਕਣਕ ਮੱਚ ਗਈ ਸਾਰੀ 11 ਦੇ 11 ਕਿੱਲੇ।
ਓਹੋ, ਸਾਰੀ?
ਹੋਰ ਸਾਰੀ ਮੱਚ ਗਈ, ਸਾਡੇ ਕੋਲ ਤਾਂ ਕੁਝ ਨਹੀਂ ਰਿਹਾ ਹੈਗਾ ਹੁਣ, ਨਾ ਤਾਂ ਐਤਕੀ ਤੂੜੀ ਹੈ ਨਾ ਕਣਕ ਹੈ। ਲੈ ਦੱਸ ਵੀ ਅਸੀਂ ਕੀ ਕਰਾਂਗੇ ਹੁਣ।
ਉਹ ਆਏਂ ਕਿਵੇਂ ਲੱਗ ਗਈ ਅੱਗ? ਕਿਵੇਂ
ਕੀ ਪਤਾ ਹੁਣ ਬੇਬੇ, ਜਿਹੜੀ ਗੱਲ ਹੋਣੀ ਹੁੰਦੀ ਆ ਉਹਦਾ ਕਿਹੜਾ ਕੋਈ ਪਤਾ ਲੱਗਦਾ। ਇਹ ਤਾਂ ਜਿਵੇਂ ਰੱਬ ਨੇ ਲਿਖਤੀ ਉਵੇਂ ਹੋ ਕੇ ਹੀ ਰਹਿੰਦੀ ਹੈ, ਭਾਵੇਂ ਕਿੰਨੇ ਮਰਜ਼ੀ ਬਚਾ ਕੇ ਰੱਖ ਲੈਂਦੇ ਅਸੀਂ।
ਕਿੰਨਾ ਨੁਕਸਾਨ ਹੋ ਗਿਆ ਦੇਖ, ਹੈਂ ਰਾਜਵੀਰ ਪੁੱਤ, ਦੇਖ ਲੈ ਹਨਾ, ਨਾਲੇ ਕਹਿ ਦਿੰਦੇ ਨੇ ਕਿ ਅਨਾਜ ਮੱਚਿਆ ਤਾਂ ਕਿ ਮਾੜਾ ਹੁੰਦਾ ਹੈ ਹਨਾ।
ਤੇ ਹੋਰ ਹੁਣ ਉਹੀ ਗੱਲ, ਪੋਹ ਮਾਘ ਦੀਆਂ ਰਾਤਾਂ 'ਚ ਵਿਚਾਰਿਆਂ ਨੇ ਹਨਾ ਕਿਵੇਂ ਇੰਨੀ ਠੰਡ 'ਚ ਜਾ ਜਾ ਕੇ ਪਾਣੀ ਧਾਣੀ ਲਾਉਂਦੇ, ਮਸਾਂ 6 ਮਹੀਨੇ ਹੋ ਗਏ ਸੀ, ਮਸਾਂ ਫਸਲ ਪਾਲੀ ਸੀਗੀ।
ਹੋਰ ਪੁੱਤ, ਉਹ ਗੱਲ ਵਾਂਗੂ ਪੁੱਤਾਂ ਵਾਂਗੂ ਪਾਲਦੇ ਆ ਆਪਾਂ, ਇੱਕ ਇੱਕ ਦਿਨ ਗਿਣ ਗਿਣ ਕੇ ਆਪਾਂ 6 ਮਹੀਨੇ ਪੂਰੇ ਕਰਦੇ ਆ, ਮਸਾਂ ਪਾਲਦੇ ਆ ਦੇਖ ਹਨਾ। ਤੇ ਕਦੋਂ ਆਏ ਮੁੱਕ ਦੇ ਨਾਲ।
ਹੋਰ ਬੇਬੇ ਸਾਡਾ ਤਾਂ ਨਾ ਬੁਰਾ ਹਾਲ ਹੋਇਆ ਪਿਆ ਹੈਗਾ ਕੱਲ ਦਾ। ਕਿਹਾ ਤਾਂ ਬਥੇਰਾ ਹੁਣ ਸਾਨੂੰ ਪਿੰਡ ਵਾਲਿਆਂ ਨੇ ਵੀ ਹੌਸਲਾ ਰੱਖੋ, ਕੋਈ ਨੀ ਬਈ ਸਭ ਕੁਝ ਠੀਕ ਹੋ ਜਾਊਗਾ। ਗੱਲ ਕੇਰਾਂ ਤਾਂ ਬੇਬੇ ਅਗਲਾ ਕਹਿੰਦੀ ਹੁੰਦਾ, ਮਗਰੋਂ ਕੋਈ ਨੀ ਢੂਹੀ ਮਾਰਦਾ।
ਹਾਂ ਪੁੱਤ, ਆਂਹਦੇ ਹੁੰਦੇ ਨੇ। ਚੱਲ ਕੋਈ ਨਾ ਪੁੱਤ, ਬੰਦੀ ਸੁੱਖ ਚਾਹੀਏ, ਕੁਛ ਨੀ ਹੁੰਦਾ, ਕੋਈ ਨਾ, ਕਣਕ ਤਾਂ ਆਉਂਦੇ ਸਾਲ ਨੂੰ ਫੇਰ ਆ ਜੂਗੀ।
ਫੇਰ ਤਾਂ ਆਜੂਗੀ ਬੇਬੇ, ਜਿਹੜਾ ਘਾਟਾ ਪੈ ਗਿਆ ਉਹ ਨੀ ਨਾ ਪੂਰਾ ਹੁੰਦਾ।
ਆਏਂ ਤਾਂ ਪੁੱਤ ਫੇਰ ਹੁਣ ਘਾਟਾ ਤਾਂ ਫੇਰ ਜੇ ਹੁਣ ਆਪਾਂ ਉਹ ਕਰੀਏ, ਜੇ ਵੱਢਦਾ ਆਪਾਂ ਤੋਂ ਸੂਈ ਨੀ ਜਰੀ ਜਾਂਦੀ ਹੈ ਤਾਂ ਐਡੀ ਵੱਡੀ ਦੇਖ 11 ਕਿੱਲਿਆਂ ਦੀ।
ਹੁਣ ਰੇਹਾਂ ਸਪਰੇਹਾਂ ਲਿਆਈ ਬੈਠੇ ਸੀਗੇ, ਇੰਨਾ ਆੜਤੀਆਂ ਦੇ ਪੈਸੇ ਦੇਣੇ ਸੀ, ਕੁਛ ਘਰੇ ਵੀ ਦਾਣੇ ਹੈ ਨਹੀਂ ਸੀਗੇ। ਸਾਡਾ ਤਾਂ ਨਾ ਜਮਾ ਬੁਰਾ ਹਾਲ ਹੀ ਹੋ ਗਿਆ ਹੁਣ, ਅਸੀਂ ਤਾਂ ਉਹੀ ਕਣਕ ਦੇ ਸਹਾਰੇ ਤੇ ਹੀ ਬੈਠੇ ਸੀ।
ਅੱਜ ਕੱਲ੍ਹ ਲੈ ਪੁੱਤ, ਆਪਾਂ ਫਸਲ ਦੇ ਸਿਰ ਤੇ ਹੀ ਹੁੰਨੇ ਆ, ਫਸਲ ਨੂੰ ਦੇਖ ਕੇ ਆਪਾਂ ਭੱਜਦੇ ਆਂਗੇ ਵੀ ਆਪਾਂ ਜੋ ਕੋਈ ਕੰਮ ਕਰਦੇ ਆਪਾਂ ਫਸਲ ਦੇ ਸਿਰ ਤੇ ਕਰਦੇ ਆ ਵੀ ਆਹ ਕਰ ਲਈਏ, ਆਹ ਕਰ ਲਈਏ। ਹੁਣ ਕਦੋਂ ਲੱਗ 11 ਕਿੱਲੇ ਤੁਹਾਡੀ ਕਣਕ ਮੱਚ ਗਈ, ਉਹੀ ਗੱਲ ਵਾਂਗੂ ਸੋਨੂੰ ਕੀ ਦੋਸ਼ ਹੈ। ਸੁਣ ਕੇ ਤਾਂ ਲੈ ਮੈਨੂੰ ਆਏਂ ਹੋ ਗਿਆ ਵੀ ਦੇਖ ਲਾ ਹੈਂ ਕਿੰਨਾ ਉਹ ਹੋ ਗਿਆ ਇਹਨਾਂ ਦਾ।
ਨਾ ਤੇ ਗਰਲਾਲ ਨੂੰ ਤੇ ਹਰਪ੍ਰੀਤ ਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ?
ਪੁੱਤ ਮੈਂ ਜੇ ਇਹਨਾਂ ਨੂੰ ਪਤਾ ਹੋਊਗਾ ਪੁੱਤ, ਮੇਰੇ ਕੋਲ ਤਾਂ ਗੱਲ ਨਹੀਂ ਕਰੀ ਇਹਨਾਂ ਨੇ ਜਮੀ।
ਦੇਖ ਲੈ ਲੈ, ਨਹੀਂ ਬੰਦਾ ਸੱਚੀ ਝੂਠੂ ਫੋਨ ਲਾ ਕੇ ਤਾਂ ਪੁੱਛਦਾ ਹੀ ਆ। ਉਤਲੇ ਮਨੋਂ ਤਾਂ ਅਗਲਾ ਭੈਣ ਭਾਈ ਨੂੰ ਕਹਿੰਦੀ ਹੈ, ਦਲਾਸੀ ਦਿੰਦੇ ਹੀ, ਇਹਨਾਂ ਨੇ ਤਾਂ ਮੈਨੂੰ ਇੱਕ ਵਾਰੀ ਵੀ ਫੋਨ ਨਹੀਂ ਕਰਿਆ।
ਪੁੱਤ ਭਾਈ ਮੇਰੇ ਕੋਲ ਤਾਂ ਹੁਣ ਗੱਲ ਨਹੀਂ ਕਰੀ, ਇਹਨਾਂ ਨੂੰ ਪਤਾ ਹੋਊ, ਇਹਨਾਂ ਨੂੰ ਫਿਰ ਤੈਨੂੰ ਪਤਾ ਇਹਨਾਂ ਨੇ ਮੇਰੇ ਕੋਲ ਜਾਣ ਕੇ ਨਹੀਂ ਗੱਲ ਕਰੀ ਹੋਣੀ। ਇਹਨਾਂ ਨੂੰ ਆਏਂ ਹੋ ਗਿਆ ਹੋਊ ਵੀ ਫਿਰ ਬੇਬੇ ਐਵੇਂ ਤਾਂ ਸੰਸਾ ਕਰੀ ਜਾਊਗੀ ਵੀ ਜੇ ਆਪਾਂ ਦੱਸਤਾ ਵੀ ਰਾਜਵੀਰ ਕੀ ਕਣਕ ਐ ਮੱਚ ਗਈ 11 ਕਿੱਲੇ।
ਚੱਲ ਕੋਈ ਨਹੀਂ ਬੇਬੇ, ਉਹ ਤਾਂ ਜਿਹੜਾ ਕੰਮ ਹੋਣਾ ਸੀ ਹੋ ਗਿਆ। ਉਹਦਾ ਹੁਣ ਜੇ ਸੰਸਾ ਕਰੀ ਜਾਵਾਂਗੇ, ਨਾਲੇ ਤਾਂ ਆਪਦੀ ਸਿਹਤ ਖਰਾਬ ਹੁੰਦੀ ਹੈ, ਨਾਲੇ ਫਿਰ ਕਣਕ ਕਿਹੜਾ ਮੁੜ ਕੇ ਆ ਜਾਊਗੀ।
ਹਾਂ, ਐਂ ਕਰ ਪੁੱਤ, ਕੁਛ ਨਹੀਂ ਹੁੰਦਾ, ਕੋਈ ਨਾ ਕਰ।
ਮੈਂ ਤਾਂ ਬੇਬੇ ਐਂ ਕਹਿੰਦੀ ਸੀਗੀ ਤੈਨੂੰ ਵੀ ਸਾਨੂੰ ਨਾ ਕਣਕ ਦਿਓ ਐਤਕੀ ਥੋੜੀ ਘਣੀ ਤੁਸੀਂ।
ਹਾਂ ਹਾਂ, ਮੈਂ ਤੈਨੂੰ ਆਈਂ ਆਂਹਦੀ ਸੀ ਵੀ ਚੱਲ ਕੋਈ ਨਾ ਕਣਕ ਹੀ ਖਾਓਗੇ, ਕੁਛ ਨਹੀਂ ਹੁੰਦਾ, ਕਦੋਂ ਪਰਮਾਤਮਾ ਨੇ ਚੁੰਝ ਲਾਈ ਹੈ, ਚੋਗਾ ਤਾਂ ਆਪ ਹੀ ਦਿੰਦਾ ਹੁੰਦਾ, ਸਿਆਣਿਆਂ ਦੀ ਕਹਾਵਤ ਹੈ।
ਹਾਂ, ਚਲ ਐਂ ਕਰਿਓ ਤੁਸੀਂ ਨਾ ਕਿਹੜਾ ਇੱਕ ਟਰਾਲੀ ਕਣਕ ਦੀ ਦੇ ਦਿਓ ਮੈਨੂੰ।
ਤੇ ਕੋਈ ਨਾ ਕਣਕ ਹੀ ਖਾਓਗੇ। ਹਾਂ ਹਾਂ, ਕੋਈ ਨਾ ਤੂੰ ਆ ਜਾ ਇੱਥੇ, ਤੇਰਾ ਆਪੇ ਸਾਰਾ ਹੱਲ ਮੈਂ ਕਰੂੰਗੀ ਤੇ ਤੈਨੂੰ ਕੋਈ ਨਾ ਤੈਨੂੰ ਕਣਕ ਵੀ ਦੇਵਾਂਗੇ, ਤੂੜੀ ਵੀ ਦੇਵਾਂਗੇ ਤੇ ਕੋਈ ਨਾ ਤੂੰ ਆ ਜਾ ਕੇਰਾਂ ਇੱਥੇ ਸਾਡੇ ਕੋਲੇ।
ਬੇਬੇ ਮੈਂ ਤਾਂ ਆ ਜਾਊਂਗੀ, ਤੂੰ ਨਾ ਪਹਿਲਾਂ ਇਹਨਾਂ ਨੂੰ ਪੁੱਛ ਲੈ। ਹਰਪ੍ਰੀਤ ਦਾ ਨਹੀਂ ਪਤਾ ਵੀ ਕੀ ਬੋਲੂਗੀ, ਇਹ ਨਹੀਂ ਦੁੱਖ ਦਾ ਸੁੱਖ ਦਾ ਦੇਖਦੀ ਕਿਸੇ ਦਾ, ਨਾ ਹੀ ਐਂ ਦੇਖੇ ਵੀ ਅਗਲੇ ਨੂੰ ਦੁੱਖ ਤਕਲੀਫ ਆ ਕੋਈ।
ਕੋਈ ਨਾ ਪੁੱਤ, ਕੁਛ ਨਹੀਂ ਹੁੰਦਾ, ਉਹੀ ਗੱਲ ਵਾਂਗੂ ਇਹ ਵੀ ਦੁੱਖ ਤਕਲੀਫ ਵਾਲੀ ਗੱਲ ਹੀ, ਇਹ ਵੀ ਵਕਤ ਵਾਲਾ ਕੰਮ ਹੀ ਹੋ ਗਿਆ। ਕਦੋਂ 11 ਕਿੱਲਿਆਂ ਦੇ ਤੁਹਾਡਾ ਇੰਨੀ ਕਣਕ ਮੱਚ ਗਈ ਹੈ, ਇਹ ਤਾਂ ਉਹੀ ਗੱਲ ਵਾਂਗੂ ਬੰਦੇ ਜਿੰਨਾ ਦੁੱਖ ਹੋ ਗਿਆ ਪੁੱਤ ਫਸਲ ਦਾ ਵੀ।
ਹਾਂ ਬੇਬੇ, ਹੋ ਤਾਂ ਗਿਆ। ਚੱਲ ਚੰਗਾ ਬੇਬੇ, ਤੂੰ ਇਹਨਾਂ ਨੂੰ ਪੁੱਛ ਕੇ ਤੇ ਮੈਨੂੰ ਦੱਸੀ ਚੰਗਾ, ਫਿਰ ਮੈਂ ਆ ਜਾਊਂਗੀ ਜੇ ਇਹਨਾਂ ਨੇ ਹਾਂ ਕਰਤੀ ਤਾਂ।
ਨਹੀਂ, ਪੁੱਛਣਾ ਕੀ ਹੈ, ਤੂੰ ਆਈ ਜਾ।
ਚੱਲ ਆ ਜਾਨੀ ਆ ਫਿਰ ਮੈਂ।
ਹਾਂ, ਤੂੰ ਆ ਜਾ, ਕੋਈ ਨਾ ਤੈਨੂੰ ਆਪੇ ਕਣਕ ਵੀ ਦੇਵਾਂਗੇ, ਤੂੜੀ ਵੀ ਦੇਵਾਂਗੇ, ਤੈਨੂੰ ਸਾਰਾ ਕੁਝ ਦੇ ਕੇ ਤੋਰਾਂਗੇ।
ਠੀਕ ਆ ਬੇਬੇ, ਚੰਗਾ।
ਠੀਕ ਹੈ ਪੁੱਤ, ਠੀਕ ਹੈ।
ਲੈ ਸ਼ੁਕਰ ਆ, ਚੱਲ ਪੇਕਿਆਂ ਨੇ ਤਾਂ ਅਰਜੀ ਸੁਣੀ ਹੈ ਮੇਰੀ। ਚੱਲ ਜੇ ਇੱਕ ਟਰਾਲੀ ਕਣਕ ਦੀ ਦੇ ਦੇਣ ਤਾਂ ਤੂੜੀ ਦੇ ਦੇਣ ਕੁਛ, ਚੱਲ ਊਂ ਲੈ ਲਾਂਗੇ ਕਿਸੇ ਤੋਂ ਤੂੜੀ ਤਾੜੀ, ਪਸ਼ੂਆਂ ਦਾ ਡੰਗ ਤਾਂ ਲਹੂਗਾ, ਆਪਦੇ ਖਾਣ ਜੋਗਰੀ ਕਣਕ ਹੋ ਜੂਗੀ। ਹੋਰ ਕੀ ਕਰਗੇ ਹੁਣ, ਐਂ ਮੰਗ ਮੰਗ ਕੇ ਟਾਈਮ ਪਾਸ ਕਰਨਾ ਪਊਗਾ। ਗੱਲ ਕਰ ਹਰਪ੍ਰੀਤ ਦਾ ਨਹੀਂ ਪਤਾ ਵੀ ਕੀ ਬੋਲੂਗੀ। ਮੈਂ ਤਾਂ ਕਹਿੰਦੀ ਹਾਂ ਪ੍ਰਮਾਤਮਾ ਕਰਕੇ ਕੁਛ ਨਾ ਬੋਲੇ, ਚੁੱਪ ਕਰਕੇ ਸਾਨੂੰ ਕਣਕ ਦੇ ਦੇ, ਸਾਡਾ ਤਾਂ ਪਹਿਲੀ ਜਲੂਸ ਨਿਕਲ ਗਿਆ ਸਾਰੇ ਪਿੰਡ 'ਚ।
ਦੇਖ ਲਾ, ਜਿਹੇ ਜੀ ਕਰਦੀਆਂ ਹੁੰਦੀਆਂ ਉਹੋ ਜੀ ਭਰ ਲਾਂਦੀਆਂ। ਆ ਸਾਡੇ ਵਾਲੀ ਨਾਲ ਤਾਂ ਵਧੀਆ ਹੋਈ, ਮੈਨੂੰ ਤਾਂ ਤਾਏ ਕੇ ਘਰੇ ਜਾ ਕੇ ਪਤਾ ਲੱਗਿਆ ਨਾ, ਮਾਂ ਪੁੱਤਾਂ ਨੂੰ ਪਤਾ ਹੀ ਨਹੀਂ ਵੀ ਉਹਦੀ ਕਣਕ ਨੂੰ ਅੱਗ ਲੱਗ ਗਈ, ਰਾਜਵੀਰ ਦੀ ਨੂੰ ਸਾਰੀ ਕਣਕ ਮੱਚ ਗਈ। ਕਣਕ ਤਾਂ ਮੱਚਣੀ ਐ, ਆਂਦਰਾਂ ਤੜਫਾ ਕੇ ਲੈ ਕੇ ਗਈ ਸੀ ਬੇਬੇ ਨੇ, ਜਰਕਦੇ ਨੇ ਦੇਤਾ ਅੱਧ ਵੱਢ ਕੇ ਕਿ ਤੇਰੇ ਪਿਓ ਮਰੇ ਤੋਂ ਭਾਈ ਮੇਰੇ ਨਾਂ ਜ਼ਮੀਨ ਹੋ ਗਈ ਸੀ, ਅੱਧੀ ਮੇਰੀ ਧੀ ਦੀ ਅੱਧੀ ਤੇਰੀ। ਲਾ ਆਉਂਦਾ ਉਹ ਵੀ, ਇਹਨੂੰ ਪੁੱਛ ਲਾਨੀ ਆ ਕਿ ਪਤਾ ਹੋਵੇ। ਆ ਸੋਨੂੰ ਪਤਾ ਗੱਲ ਦਾ?
ਉਹ ਮੈਂ ਤਾਂ ਸੱਥ 'ਚ ਜਾ ਕੇ ਆਉਂਦਾ ਸੀ ਮਾੜਾ ਜਿਹਾ।
ਮੇਰੀ ਗੱਲ ਸੁਣੋ, ਸੋਨੂੰ ਪਤਾ ਗੱਲ ਦਾ?
ਕਿਹੜੀ ਗੱਲ ਦਾ?
ਤੇ ਆ ਰਾਜਵੀਰ ਕੇ ਕਣਕ ਨੂੰ ਅੱਗ ਲੱਗ ਗਈ।
ਰਾਜਵੀਰ ਕੇ ਭੈਣ ਕੇ?
ਹਾਂ।
ਕਦੋਂ?
ਮੈਂ ਤਾਂ ਤਾਏ ਕੇ ਘਰੇ ਗਈ ਸੀ, ਮੈਨੂੰ ਤਾਂ ਤਾਈ ਨੇ ਦੱਸਿਆ, ਕਹਿੰਦੀ ਆ ਹੁਣੀ ਫੋਨ ਆਇਆ ਸੀ ਸਾਡੇ।
ਆਪਾਂ ਨੂੰ ਪਤਾ ਨਹੀਂ, ਤਾਏ ਨੂੰ ਪਤਾ ਲੱਗ ਗਿਆ ਹੈ।
ਨਾ ਤੇਰੇ ਕੋਲੇ ਵੀ ਨਹੀਂ ਪਤਾ? ਮੈਂ ਤਾਂ ਆਖਿਆ ਤੈਨੂੰ ਬੇਬੇ ਨੇ ਦੱਸਤਾ ਉਹ।
ਹੁਣ ਨਾ ਕੋਈ ਹੋਰ ਨਾ ਗੱਲਬਾਤ, ਮੈਨੂੰ ਕਾਹਦਾ ਪਤਾ ਲੱਗ ਗਿਆ?
ਮੈਂ ਆਖਿਆ ਕੀ ਹੈ ਬੇਬੇ ਨੂੰ ਪਤਾ ਹੋਵੇ, ਤੇਰੇ ਕੋਲੇ ਦੱਸਤਾ ਹੋਵੇ।
ਉਹ ਕਿਵੇਂ ਕੋਈ ਮਾੜੀ ਮੋਟੀ ਅੱਗ ਲੱਗੀ ਐ ਥੋੜੀ ਬਹੁਤੀ ਕਿ ਸੱਕੜ ਸੁੱਕੜ ਮੱਚਿਆ, ਕਿਵੇਂ ਉਹ ਗੱਲ ਬਣੀ ਐ?
ਸੱਕੜ ਸੁੱਕੜ ਨਹੀਂ ਮੱਚਿਆ, ਜਿਹੜੇ ਆਪਣੇ ਤੋਂ ਜ਼ਮੀਨ ਲੈ ਕੇ ਗਈ ਸੀ ਨਾ, ਤੈਨੂੰ ਪਤਾ ਹੀ ਹੈ 5 ਕਿੱਲੇ।
ਉਹ ਤਾਂ ਹੁਣ ਗੱਲਾਂ ਹੋਈਆਂ ਹਵਾਈਆਂ ਨੇਗੀਆਂ, ਹੁਣ ਦੱਸ ਫਿਰ ਕੀ ਉਹਨਾਂ ਗੱਲਾਂ ਦਾ ਕਰਨ।
ਹੋਈਆਂ ਹਵਾਈਆਂ। ਇਹ ਤਾਂ ਫਿਰ ਜਿਵੇਂ ਕਹਿੰਦੇ ਹੁੰਦੇ ਐ ਸੱਤ ਕਰ ਲਾ ਤੇ ਐਸ ਭਰ ਲਾ। ਦੇਖ ਲਾ, ਇੱਕ ਫਸਲ ਵੀ ਨਹੀਂ ਆਉਣ ਦਿੱਤੀ ਘਰੇ ਪ੍ਰਮਾਤਮਾ ਨੇ, ਉਹਦੀ ਦਿਖਾਤੇ ਤਾਰੇ।
ਨਾ ਉਸੇ ਖੇਤੀ ਮੱਚੀ ਐ?
ਤੇ ਹੋਰ ਉਹੀ 5 ਕਿੱਲੇ ਜਿਹੜੇ ਇਹਨਾਂ ਨੇ ਲੈਤੇ ਸੀਗੇ।
ਅੱਛਾ।
ਇੱਥੋਂ 5 ਕਿੱਲੇ ਵੇਚ ਗਈ, ਆਵਦੇ ਸਹੁਰੀ ਜਾ ਕੇ 5 ਕਿੱਲੇ ਖਰੀਦ ਲਏ।
ਆਪਣੇ ਵਾਲੇ ਜਿਹੜੇ ਉਹ ਪੈਸੇ ਦੇ 5 ਕਿੱਲੇ ਲਈ ਤੀ, ਉਹਨਾਂ 'ਚ ਕਣਕ ਮੱਚੀ ਹੈ?
ਉਹਨਾਂ 'ਚ ਵੀ ਮੱਚੀ ਐ, ਜਿਹੜੇ ਆਪਦੇ ਸੀ 6 ਕਿੱਲੇ ਵਿੱਚੇ ਉਹ ਮੱਚ ਗਏ।
ਤੇਰਾ ਭਲਾ ਹੋ ਜੇ, 11 ਕਿੱਲੇ?
11 ਕਿੱਲੇ ਕਣਕ ਦੇ ਖੜੀ ਦੇ ਮੱਚ ਗਏ।
ਓ ਹੋ ਹੋ ਹੋ, ਤਾਂ ਬਾਹਲੀ ਮਾੜੀ ਗੱਲ ਹੋਈ ਨਾ।
ਮਾੜੀ ਨਹੀਂ ਹੋਈ, ਮਾੜੀ ਤਾਂ ਉਹਦੇ ਵਾਸਤੇ ਹੋਈ ਐ।
ਨਾਜ ਭਗਤ ਮੱਚਿਆ, ਜੇ ਮਾੜੀ ਨਾ ਹੋਈ ਤਾਂ ਹੋਰ ਕੀ ਹੋਈ?
ਨਾਜ ਤਾਂ ਮੈਂ ਕਹਿੰਦੀ ਆ ਵੀ ਨਾਜ ਮੱਚਿਆ, ਨਾਜ ਦੀ ਮਾੜੀ ਗੱਲ ਐ। ਐਤਕੀ ਉਹੀ ਗੱਲ ਦੁਨੀਆ ਤੇ ਕਰੋਪੀ ਐ, ਬਹੁਤ ਥਾਂ ਤੇ ਲੱਗੀ ਜਾਂਦੀ ਐ।
ਤਾਂ ਬਾਹਲਾ ਹੀ ਨਾਜ ਤੇ ਬਾਹਲਾ ਹੀ ਭਾਰ ਐ।
ਗੱਲ ਕਰਨਾ ਇਹਦੇ ਨਾਲ ਤਾਂ ਰੱਬ ਨੇ ਹਿਸਾਬ ਕਿਤਾਬ ਕੀਤਾ ਪੂਰਾ, ਕਿਸੇ ਨੂੰ ਦੁਖੀ ਕਰਕੇ।
ਹਿਸਾਬ ਕਿਤਾਬ?
ਆਪਾਂ ਰੋਂਦੇ ਸੀ, ਬਿਲਕਦੇ ਸੀ, ਪੈਰਾਂ 'ਚ ਡਿੱਗਦੇ ਸੀ।
ਉਹ ਫਿਰ ਨਾਜ ਤਾਂ ਮੱਚਿਆ ਮਾੜਾ ਹੈ, ਹਿਸਾਬ ਤਾਂ ਕੋਈ ਹੋਰ ਵੀ ਹੋ ਸਕਦੇ ਨੇ, ਚੰਗੀ ਤਾਂ ਉਹਨੇ ਕੀਤੀ ਨਹੀਂ।
ਹੋਰ ਕਾਹਦੇ ਹਿਸਾਬ ਹੁੰਦੇ? ਜ਼ਮੀਨ ਲੈ ਕੇ ਗਈ ਸੀ, ਜ਼ਮੀਨ ਦਾ ਹਿਸਾਬ ਹੋ ਗਿਆ। ਨਾਲੇ ਨਾ ਜੇ ਕਿਸੇ ਦੀਆਂ ਆਂਦਰਾਂ ਤੜਫਾਵੇ, ਆਪ ਬੰਦਾ ਫਸਲਾਂ ਨਹੀਂ ਵੇਚ ਸਕਦਾ।
ਕੀ ਕਰਨ, ਇਹ ਤਾਂ ਖਾਣ ਜੋਗੀ ਵੀ ਨੀ ਉਹਨਾਂ ਦੀ ਤਾਂ ਹੈ, ਸਾਰੀ ਮੱਚ ਗਈ ਕਣਕ।
ਹਾਂ, ਹੁਣ ਪਤਾ ਲੱਗੂ ਨਾ ਉਹਨੂੰ ਵੀ ਕਿਸੇ ਨੂੰ ਦੁੱਖ ਦੇਣਾ ਤੇ ਜਦੋਂ ਆਪ ਨੂੰ ਉਹੀ ਗੱਲ ਆਪਦੇ ਘਰੇ ਅੱਗ ਲੱਗਦੀ ਉਦੋਂ ਕਿਵੇਂ ਲੱਗਦਾ।
ਉਹ ਦੇਖ ਲੈ ਫਿਰ ਆਪਣੇ ਤਾਂ ਹੁਣ ਕੀ ਫੋਨ ਕਰੇ ਭੈਣ, ਹਨਾ? ਕੀ ਆਪਾਂ ਨੂੰ ਸੁਨੇਹੇ ਲਾਵੇ ਜਦੋਂ ਹੁਣ ਇਹੀਆਂ ਗੱਲਾਂ ਕਰ ਗਈ, ਜ਼ਮੀਨ ਹੀ ਲੈ ਗਈ। ਫਿਰ ਤਾਏ ਕਿਹਨੂੰ ਦੱਸਣਾ ਤੀ, ਹੋਰ ਕਿਹਨੂੰ ਦੱਸਣਾ ਤੀ?
ਆਹੋ, ਫਿਰ ਹੁਣ ਤਾਏ ਕੀ ਜਾਣਗੇ, ਹੁਣ ਉਹੀ ਗੱਲ, ਤਾਏ ਕੇ ਹੁਣ ਕਣਕ ਦੇ ਦੇਣਗੇ, ਹੋਰ ਕੀ ਹੈ ਫਿਰ ਹੁਣ।
ਉਹ ਮੇਰਾ ਤਾਂ ਹੁਣ ਐਂ ਜੇ ਮਨ ਕਰਦਾ ਤੇਰੀ ਗੱਲ ਸੁਣ ਕੇ ਵੀ ਮੈਂ ਵੀ ਪਤਾ ਲਿਆਵਾਂ, ਕਣਕ ਮੱਚੀ ਐ, ਮਾੜੀ ਗੱਲ ਹੋਈ।
ਹਾਂ ਕੋਈ ਨਹੀਂ, ਲੈ ਆਈ ਪਤਾ, ਮੈਂ ਕਿਹੜਾ ਪਤਾ ਲਿਆਉਣ ਤੋਂ ਰੋਕਦੀ ਆ। ਮੈਂ ਵੀ ਕਹਿੰਦੀ ਆ ਵੀ ਗੱਲ ਮਾੜੀ ਹੋਈ, ਬਹੁਤ ਨੁਕਸਾਨ ਹੋ ਗਿਆ ਜੱਟ ਦਾ। ਉਹੀ ਗੱਲ ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਐ।
6 ਮਹੀਨੇ ਪਾਲੀ ਜਾਂਦਾ ਬੰਦਾ।
ਆਹੋ, ਉਹ ਤਾਂ ਜਿਵੇਂ ਕਹਿੰਦੇ ਹੁੰਦੇ ਆ, ਜੇ ਲਾਂਗੇ ਨੂੰ ਅੱਗ ਲੱਗ ਜੇ, ਤੂੜੀ ਵਾਲੇ ਨੂੰ ਉਹ ਨਹੀਂ ਝੱਲੀ ਜਾਂਦੀ।
ਇਸ ਵਾਰੀ ਤਾਂ ਬਾਹਲਾ ਹੀ ਨੁਕਸਾਨ ਹੋ ਗਿਆ ਤੇ ਆਪਣੇ ਲਵੇ ਲਾਉਣੇ ਇੱਥੇ ਆ ਕਈ ਪਿੰਡਾਂ 'ਚ ਗੜੇ ਪੈ ਗਏ ਤੀ ਪਹਿਲਾਂ, ਗੜਿਆਂ ਨੇ ਕਿੰਨੀ ਮਾਰਤੀ ਤੀ, ਹੁਣ ਕਈ ਵਾਰੀ ਅੱਗਾਂ ਲੱਗੀ ਜਾਂਦੀਆਂ ਕਿੰਨੀਆਂ, ਲੈ ਕਿੰਨਾ ਨੁਕਸਾਨ ਹੋਈ ਜਾਂਦਾ।
ਨਾ ਤੂੰ ਤਾਂ ਐ ਕਰਦਾ ਜਿਵੇਂ ਤੇਰੇ ਅੱਗ ਲੱਗੀ ਹੁੰਦੀ ਆ, ਮੂੰਹ ਤਾਂ ਐ ਕਰ ਲਿਆ। ਐਂ ਦੇਖ ਵੀ ਆਪਣੇ ਨਾਲ ਧੱਕਾ ਕਿੰਨਾ ਕਰਕੇ ਗਈ ਸੀ। ਮੈਂ ਤਾਂ ਉਹਦੇ ਪੈਰੀਂ ਚੁੰਨੀ ਧਰਤੀ ਸੀ ਤੇ ਪੱਗ ਧਰਤੀ ਸੀ ਪੈਰਾਂ 'ਚ ਵੀ ਭੈਣੇ ਮੇਰੀ ਪੱਗ ਦੀ ਲਾਜ ਰੱਖ ਦੇ, ਅਸੀਂ ਤੇਰੇ ਕੋਲੇ ਆਉਂਦੇ ਜਾਂਦੇ ਰਹਾਂਗੇ, ਤੂੰ ਜ਼ਮੀਨ ਨਾ ਲੈ ਕੇ ਜਾ।
ਉਹ ਵੀ ਗੱਲਾਂ ਮੇਰੇ ਯਾਦ ਨੇ, ਪਰ ਆਹ ਜਿਹੜਾ ਕਣਕ ਮੱਚੀ ਹੈ, ਅਨਾਜ ਮੱਚਿਆ, ਇਹ ਤਾਂ ਹੁਣ ਮਾੜੀ ਗੱਲ ਹੋਈ ਹੈ, ਇਹ ਚੰਗੀ ਗੱਲ ਨਹੀਂ ਹੋਈ।
ਕੋਈ ਨਹੀਂ, ਮਾੜੀ ਹੋਈ ਹੈ, ਕੋਈ ਨਹੀਂ, ਆਥਣੇ ਜੇ ਵਗ ਜੀ, ਜਾ ਕੇ ਲੈ ਆਈ ਪਤਾ।
ਚੱਲ ਫਿਰ ਮੈਂ ਦੇਖੂੰਗਾ।
ਆਪਾਂ ਤੋਂ ਤਾਂ ਫੇਰ ਵੀ ਜਿਵੇਂ ਕਹਿੰਦੇ ਹੁੰਦੇ ਆ, ਪੇਕਿਆਂ ਤੋਂ ਤਾਂ ਫੇਰ ਵੀ ਨਹੀਂ ਰਿਹਾ ਜਾਂਦਾ। ਮੈਂ ਤਾਂ ਫੇਰ ਵੀ ਕਹਿੰਦੀ ਆ ਵੀ ਜਾ ਆਈ, ਉਹਨੇ ਤਾਂ ਮੁੜ ਕੇ ਕਦੇ ਬੱਤੀ ਨਹੀਂ
ਨਾਲੇ ਆਹ ਗੱਲ ਸੁਣ ਕੇ ਤਾਂ ਹੁਣ ਜਮੇ ਹੀ ਨਹੀਂ ਮਨ ਜਾ ਉਹ ਕਰਦਾ ਲੈ, ਬਾਹਲੀ ਗੱਲ ਮਾੜੀ ਹੋਈ। ਉਹ ਚੱਲ ਠੀਕ ਹੈ ਫਿਰ, ਹੁਣ ਮੈਂ ਫਿਰ ਕਿਸੇ ਵੇਲੇ ਵੇਲੇ ਕੁ ਵੇਲੇ ਪਤਾ ਲਿਆਉਂਗਾ।
ਤੂੰ ਕਿੱਧਰ ਜਾਂਦਾ ਸੀ ਕੱਪੜੇ ਜੇ ਪਾ ਕੇ?
ਉਹ ਮੈਂ ਤਾਂ ਸੱਥ 'ਚ ਹੀ ਜਾਂਦਾ ਸੀ, ਕੰਮ ਸੀ ਮਾੜਾ ਜਿਹਾ।
ਕੰਮ ਕੀ ਸੀ? ਕੱਪੜੇ ਤਾਂ ਨਵੇਂ ਪਾਈ ਜਾਂਦਾ, ਕੁੜਤਾ ਪਜਾਮਾ ਤਾਂ। ਕਿਸੇ ਪ੍ਰੋਗਰਾਮ ਤੇ ਜਾਂਦਾ ਸੀ, ਮੈਨੂੰ ਨਹੀਂ ਦੱਸਦਾ।
ਉਹ ਪ੍ਰੋਗਰਾਮ ਤਾਂ ਹੈਗਾ ਸੀ, ਤੈਨੂੰ ਫੇਰ ਦੱਸੂੰ ਕੋਈ।
ਕੀ ਪ੍ਰੋਗਰਾਮ ਸੀ?
ਕੋਈ ਨਹੀਂ, ਫੇਰ ਦੱਸੂੰ ਕੋਈ ਪ੍ਰੋਗਰਾਮ।
ਨਾ ਹੁਣ ਜਾ ਕੇ ਆਏਗਾ ਕਿ ਫਿਰ ਜਾਂਦਾ ਨਹੀਂ?
ਜਾ ਕੇ ਤਾਂ ਆਉਣਾ ਹੀ ਤੀ।
ਹਾਂ।
ਹੁਣ ਕਿਵੇਂ ਕਰਾਂ?
ਫਿਰ ਮੈਂ ਹੀ ਤਾਂ ਤੈਨੂੰ ਮੈਂ ਹੀ ਪੁੱਛਦੀ ਆਂਗੀ, ਉੱਥੇ ਅਗਲਾ ਕੋਈ ਸੌ ਭਾਂਤੀ ਗੱਲ ਛੇੜੂਗਾ, ਉੱਥੇ ਤੈਨੂੰ ਪੁੱਛਣਗੇ ਵੀ ਤੇਰੀ ਭੈਣ ਦੇ ਅੱਗ ਲੱਗੀ ਕਣਕ ਨੂੰ, ਤੂੰ ਗਿਆ ਕਿਉਂ ਨਹੀਂ? ਫਿਰ ਤੂੰ ਕਿਹਨੂੰ ਕਿਹਨੂੰ ਜਵਾਬ ਦੇਂਗਾ?
ਵੀ ਹੁਣ ਜਾਇਆ ਵਾਂ।
ਕਿਉਂ ਜਾਣਾ? ਹਾਂ, ਜਾ ਹੀ ਨਾ, ਮੈਂ ਤਾਂ ਕਹਿੰਦੀ ਆ।
ਨਾ ਜਾਵਾਂ ਨਾ ਪਤਾ ਲੈਣ।
ਸੱਥ ਚ ਗੇੜਾ ਦੇ ਕੇ ਮੁੜਿਆ, ਭੈਣ ਕੋਲੇ ਤਾਂ ਆਪਦੀ ਕੋਲੇ ਵਗ ਜੀ। ਮੈਂ ਕਹਿੰਦੀ ਜਿਹਦੇ ਪ੍ਰੋਗਰਾਮ ਤੇ ਜਾਣਾ ਉਹਦੇ ਨਾਲ ਜਾ।
ਚੰਗਾ ਚੰਗਾ, ਕਿਤੇ ਨਹੀਂ ਜਾਂਦਾ ਮੈਂ, ਮੁੜਿਆ। ਮੇਰੇ ਹੁਣ ਕਿਹੜੇ ਪ੍ਰੋਗਰਾਮ ਤੇ ਜਾਣ ਨੂੰ ਜੀ ਕਰਦਾ, ਕੋਈ ਨਹੀਂ, ਮੁੜਿਆ।
ਚੰਗਾ। ਦੇਖ ਨੀ, ਜਦੋਂ ਪਤਾ ਲੱਗ ਗਿਆ ਵੀ ਭੈਣ ਦੇ ਇੰਨਾ ਨੁਕਸਾਨ ਹੋ ਗਿਆ, ਮੂੰਹ ਉਤਰ ਗਿਆ। ਦੇਖ ਲੈ, ਭਰਾ ਅੱਜ ਵੀ ਕਰਦਾ ਤੇ ਭੈਣ ਨੇ ਜਮੀ ਨਹੀਂ ਸੀ ਐ ਸੋਚੀ ਵੀ ਮੇਰਾ ਭਰਾ ਹੈ, ਮੇਰੇ ਭਰਾ ਦੀ ਇੱਜ਼ਤ ਦਾ ਸਵਾਲ ਹੈ, ਮੇਰਾ ਭਰਾ ਇੰਨੀ ਮੇਰੇ ਮੂਹਰੇ ਲੇਲੜੀਆਂ ਕੱਢਦਾ ਵੀ ਭੈਣੇ ਮੇਰੇ ਜਵਾਕ ਨੂੰ ਰਿਸ਼ਤਾ ਨਹੀਂ ਹੋਣਾ, ਤੂੰ ਮੇਰਾ ਅੱਧ ਵੱਢ ਕੇ ਲਈ ਜਾਂਦੀ ਹੈ, 5 ਕਿੱਲੇ ਬੇਬੇ ਨੇ ਤੈਨੂੰ ਦਿੱਤੇ, 5 ਮੈਨੂੰ ਦਿੱਤੇ, ਫੇਰ ਕੀ ਹੋ ਗਿਆ ਸੀ ਭਈ? ਬਾਪੂ ਮਰੇ ਤੋਂ ਬੇਬੇ ਦੇ ਨਾਲ ਜ਼ਮੀਨ ਹੋ ਗਈ ਸੀ, ਬੇਬੇ ਨੇ ਫਿਰ ਐ ਥੋੜੀ ਕਰਨਾ ਸੀ ਵੀ ਬੇਬੇ ਨੇ ਚੱਕ ਕੇ ਦੇਈ ਦੇਣੀ ਸੀ। ਆ ਬੇਬੇ ਨੂੰ ਤਾਂ ਹੁਣ ਪਤਾ ਲੱਗੂ, ਹੁਣ ਲੱਗਣਗੀਆਂ ਮਿਰਚਾਂ। ਹੁਣ ਜਦੋਂ ਧੀ ਦਾ ਨੁਕਸਾਨ ਹੋ ਗਿਆ ਨਾ, ਹੁਣ ਅੱਖਾਂ ਖੁੱਲਣਗੀਆਂ ਇਹਦੀਆਂ।
ਲੈ ਮੈਨੂੰ ਤਾਂ ਐ ਸੀ, ਮੈਂ ਕਿਹਾ ਪਤਾ ਨਹੀਂ ਕਾਹਦੇ ਵਾਸਤੇ ਬੋਲ ਮਾਰੀ ਜਾਂਦੀਆਂ ਘੰਟੇ ਦੀਆਂ। ਪਤਾ ਤਾਂ ਤੁਸੀਂ ਲੈਣ ਆਉਣਾ ਸੀਗਾ ਸਾਡੇ ਘਰੇ, ਬੋਲ ਮਾਰ ਕੇ ਹਜੇ ਮੈਨੂੰ ਉੱਥੇ ਪੁੱਛਦੀਆਂ ਨੇ ਵੀ ਕਿੰਨਾ ਕੁ ਨੁਕਸਾਨ ਹੋ ਗਿਆ। ਨੁਕਸਾਨ ਦਾ ਹੁਣ ਤੁਹਾਨੂੰ ਕੀ ਪਤਾ ਨਹੀਂ ਵੀ ਕਿੰਨਾ ਕੁ ਹੋ ਗਿਆ। ਮੈਂ ਤਾਂ ਨਾ ਜੇ ਤੜਕੇ ਦੀ ਟੈਨਸ਼ਨ 'ਚ ਬੈਠੀ ਹੈਗੀ, ਸਾਰਿਆਂ ਨੂੰ ਰਿਸ਼ਤੇਦਾਰਾਂ ਨੂੰ ਫੋਨ ਲਾ ਲਾ ਕੇ ਦੇਖ ਲਿਆ। ਚਲ ਇਹ ਭੂਆ ਨੂੰ ਕਹਿੰਦਾ ਸੀਗਾ, ਭੂਆ ਨੂੰ ਵੀ ਫੋਨ ਕਰ ਲਿਆ, ਉਹਨੂੰ ਕਹਿਤਾ ਵੀ ਭੂਆ ਸਾਨੂੰ ਕਣਕ ਦੇ ਦੀ ਥੋੜੀ ਘਣੀ। ਉਹ ਗੱਲ ਜੀ ਵਿੱਚ ਹੀ ਮਸਲ ਗਈ, ਉਹਨੇ ਨਹੀਂ ਕੋਈ ਉਹੀ ਗੱਲ ਸਾਂਭ ਆਏ ਹੈਗੇ। ਮਾਸੀ ਨੂੰ ਫੋਨ ਲਾਇਆ ਸੀਗਾ, ਉਹਨੇ ਐਂ ਕਹਿਤਾ ਕੋਈ ਨਹੀਂ ਭਾਈ ਵੱਢ ਲੈਣ ਦੇ, ਫਿਰ ਦੱਸਾਂਗੇ, ਹਜੇ ਤਾਂ ਸਾਡੀ ਕਣਕ ਖੜੀ ਹੈਗੀ। ਕਿਸੇ ਨੇ ਨਾ ਸਾਡੀ ਤਾਂ ਗੱਲ ਮੰਨ ਤੇ ਨਹੀਂ ਲਾਈ ਹੈਗੀ। ਕੀ ਕਰਾਂ ਹੁਣ, ਕਿਸੇ ਰਿਸ਼ਤੇਦਾਰ ਨੂੰ ਫੋਨ ਲਾਉਣ ਨੂੰ ਵੀ ਜੀ ਨਹੀਂ ਕਰਦਾ ਹੈਗਾ। ਅਸੀਂ ਤਾਂ ਸਾਰਾ ਟੱਬਰ ਮਰਨ ਵਾਲੇ ਹੋਏ ਪਏ ਆ। ਚੱਲ ਆਏ ਸੀਗਾ, ਚੱਲ ਥੋੜੀ ਘਣੀ ਕੋਈ ਕਣਕ ਦੇ ਦਿੰਦਾ, ਐਤਕੀ ਦਾ ਸਾਲ ਨਾ ਸਾਡਾ ਟਾਈਮ ਪਾਸ ਹੋ ਜਾਂਦਾ। ਕਿਤੋਂ ਮੰਗਦੇ ਫਿਰਾਂਗੇ, ਅੱਗੇ ਤਾਂ ਜਾ ਕੇ ਕਹਿੰਦੇ ਹੋਰ ਵੀ ਮਹਿੰਗੀ ਹੋ ਜੂਗੀ ਕਣਕ, ਕਿੱਥੋਂ ਲਿਆਵਾਂਗੇ? ਸਿਆਲ 'ਚ ਤਾਂ ਉਦੋਂ ਵੀ ਔਖਾ ਹੋ ਜੂਗਾ ਸਾਨੂੰ। ਉਹ ਮੈਂ ਮਰ ਜਾ, ਮੈਨੂੰ ਤਾਂ ਬਾਈ ਲੱਗਦਾ ਵੀ ਬਾਈ ਆ ਗਿਆ।
ਭੈਣ ਕਾ ਟਰੈਕਟਰ ਵੀ ਘਰੇ ਹੀ ਖੜਾ ਲੈ ਹਨਾ, ਗੱਡੀ ਘਰੇ ਖੜੀ ਆ ਭਾਈ, ਗੱਡੀਆਂ ਦਾ ਦੋ ਖੜੀਆਂ ਨੇ, ਸੁੱਖ ਨਾਲ ਰੰਗ ਲੱਗਿਆ। ਗੱਲ ਕਰ ਭਾਈ, ਗੱਲ ਮਾੜੀ ਹੋਣ ਵਾਲੀ ਜਿਹੜੀ ਉਹ ਹੋ ਗਈ, ਕਣਕ ਮੱਚਣ ਵਾਲੀ ਗੱਲ ਮਾੜੀ।
ਸਤਿ ਸ੍ਰੀ ਅਕਾਲ ਬਾਈ।
ਸ੍ਰੀ ਅਕਾਲ ਭੈਣੇ।
ਮੈਨੂੰ ਤਾਂ ਬਈ ਆਸ ਹੀ ਨਹੀਂ ਸੀਗੀ ਵੀ ਤੁਸੀਂ ਆ ਜਾਓਗੇ। ਸ਼ੁਕਰ ਆ ਭਾਈ ਤੁਹਾਡਾ, ਧੰਨਵਾਦ ਜਿਹੜਾ ਤੁਸੀਂ ਆ ਕੇ ਖੜਤਾ ਗਏ। ਮੈਂ ਤਾਂ ਐਂ ਸੋਚਿਆ ਵੀ ਨਹੀਂ ਸੀਗਾ ਵੀ ਤੁਸੀਂ ਆਓਗੇ।
ਭੈਣੇ ਆਸ ਤਾਂ ਕੀ ਨਹੀਂ ਤੀ, ਮੇਰੀ ਗੱਲ ਸੁਣ ਲੈ ਜੇ, ਜਦੋਂ ਮੈਂ ਗੱਲ ਸੁਣੀ ਤੀ ਭੈਣੇ, ਮੈਂ ਤਾਂ ਉਦੋਂ ਦਾ ਨਾ ਡਾਵਾਂ ਡੋਲ ਹੀ ਤੀਗਾ ਬਸ। ਤੇ ਮੈਨੂੰ
ਉਹ ਬਈ ਭੈਣ ਭਾਈ ਆਪਦੇ ਭੈਣ ਭਾਈ ਦੀ ਗੱਲ ਸਮਝਦਾ ਹੁੰਦਾ ਆ, ਸਾਡੇ ਤਾਂ ਰਿਸ਼ਤੇਦਾਰ ਵੀ ਨਹੀਂ ਕਿਸੇ ਕੰਮ ਦੇ। ਇੰਨਾ ਨੁਕਸਾਨ ਹੋ ਗਿਆ, ਐ ਹੋ ਗਿਆ ਜਿਵੇਂ ਕੋਈ ਮਰਿਆ ਹੁੰਦਾ ਹੈਗਾ। ਘਰੇ ਤਾਂ ਜਮਾਂ ਹੀ ਮਾਹੌਲ ਹੋਇਆ ਪਿਆ ਸਾਡੇ।
ਭੈਣੇ ਹੁਣ ਮੇਰੀ ਗੱਲ ਸੁਣ ਲੈ, ਜਿਹੜਾ ਤੁਹਾਡਾ ਅਨਾਜ ਮੱਚ ਗਿਆ, ਤੂੰ ਮੈਨੂੰ ਐਂ ਦੱਸ ਭੈਣੇ ਨੁਕਸਾਨ ਕਿੰਨਾ ਕੁ ਹੋ ਗਿਆ? ਉੜਦੀਆਂ ਗੱਲਾਂ ਤਾਂ ਕੁਝ ਹੋਰ ਹੁੰਦੀਆਂ ਨੇ।
ਨੁਕਸਾਨ ਹੁਣ ਬਈ ਤੈਨੂੰ ਪਤਾ ਹੀ ਹੈ, 11 ਕਿੱਲੇ ਸੀਗੇ, ਕੁਛ ਨਹੀਂ ਬਚਿਆ ਹੈਗਾ ਕੋਲੇ। ਨਾ ਤਾਂ ਐਤਕੀ ਤੂੜੀ ਆ ਨਾ ਕਣਕ ਆ, ਸਭ ਕੁਝ ਜਿਹੜਾ ਆੜਤੀਆਂ ਤੋਂ ਫੜ ਕੇ ਰੇਹਾਂ ਸਪਰੇਹਾਂ ਲਿਆਂਦੀਆਂ ਸੀ ਉਹ ਤਾਂ ਸਾਰਾ ਸਿਰ ਹੋ ਗਿਆ।
ਤੇਰਾ ਭੈਣੇ ਅਨਾਜ ਤੇ ਨਾ ਇਸ ਸਾਲ ਤਾਂ ਬਾਹਲਾ ਹੀ ਭਾਰ ਦੱਸਦੇ ਨੇ, ਤੇ ਐਂ ਕਿਵੇਂ ਚਾਂਸ ਬਣਿਆ, ਕਿਵੇਂ ਅੱਗ ਲੱਗ ਗਈ ਤੇ ਐਂ ਕੋਈ ਟਰੈਕਟਰ ਚੋਂ ਲੱਗ ਗਈ ਤੀ ਕਿਵੇਂ?
ਪਤਾ ਨਹੀਂ ਬਈ, ਇਹਨਾਂ ਨੂੰ ਪਤਾ ਹੈਗਾ ਖੇਤ ਵੀ, ਹੁਣ ਅਸੀਂ ਤਾਂ ਐਂ ਪੁੱਛਣ ਜੋਗਰੇ ਵੀ ਨਹੀਂ ਵੀ ਅੱਗ ਕਿਵੇਂ ਲੱਗੀ, ਸਾਨੂੰ ਤਾਂ ਗੱਲ ਹੀ ਨਹੀਂ ਛੇੜਨ ਦਿੰਦੇ ਹੈਗੇ ਖੇਤ ਵਾਲੀ।
ਆਹੋ, ਫਿਰ ਹੁਣ ਜਦੋਂ ਨੁਕਸਾਨ ਹੀ ਹੋ ਗਿਆ ਭਈ ਕਿਵੇਂ ਅੱਗ ਲੱਗ ਗਈ, ਤੇ ਗੱਲ ਤਾਂ ਬਾਹਲੀ ਮਾੜੀ ਹੋਈ ਭੈਣੇ, ਹੁਣ ਦੱਸ ਕੀ ਕਰੀਏ?
ਇਹ ਤਾਂ ਬਈ ਜਿਹੜੀ ਲੱਗਣੀ ਸੀ ਉਹ ਤਾਂ ਲੱਗ ਕੇ ਰਹਿਣੀ ਸੀਗੀ। ਇਹ ਤਾਂ ਉਹੀ ਗੱਲ, ਲੇਖਾ ਜੋਖਾ ਜਿਹੜਾ ਹੁੰਦਾ ਦੇਣਾ ਹੀ ਪੈਂਦਾ ਹੈਗਾ ਰੱਬ ਨੂੰ।
ਭੈਣੇ ਮੇਰੀ ਗੱਲ ਸੁਣ ਲੈ, ਤੂੰ ਸਾਡੇ ਕੋਲੇ ਫੋਨ ਵੀ ਨਹੀਂ ਕੀਤਾ, ਕੀ ਗੱਲ? ਤੂੰ ਤਾਂ ਆਏ ਕਿ ਕਰੋ, ਮੈਨੂੰ ਪਤਾ ਲੱਗਿਆ ਤੀ।
ਫੋਨ ਤੁਸੀਂ ਕਰਨਾ ਸੀਗਾ ਮੇਰੇ ਕੋਲੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀ। ਚਲੋ ਤਾਂ ਇੰਨਾ ਸ਼ੁਕਰ ਆ ਵੀ ਤੂੰ ਆ ਗਿਆ।
ਸਾਨੂੰ
ਹਰਪ੍ਰੀਤ ਨਹੀਂ ਬੋਲੀ ਕੁਛ?
ਉਹ ਤਾਂ ਬਸ ਬੋਲੀ ਦਾ ਕੁਛ ਨਹੀਂ, ਐਂ ਕਹਿੰਦੀ ਤੀ ਵੀ ਗੱਲ ਮਾੜੀ ਕਰੀ, ਉਹ ਪਿਛਲੀਆਂ ਗੱਲਾਂ ਯਾਦ ਕਰਤੀ ਤੀ ਵੀ ਉਹਨਾਂ ਨਾਲ ਊਂ ਚੰਗੀ ਹੋਈ ਵੀ ਉਹਨਾਂ ਨੇ ਆਹ ਗੱਲ ਕਰੀ ਤੀ ਆਪਣੇ ਨਾਲ। ਉਹ ਹੁਣ ਭਾਈ ਉਹ ਭੈਣੇ ਹੁਣ ਫਿਰ ਮੇਰੀ ਗੱਲ ਸੁਣ ਲੈ, ਤੂੰ ਵੀ ਕੋਈ ਸੋਚੀ ਤਾਂ ਹੈ ਨਹੀਂ ਮਾੜੀ ਮੋਟੀ ਗੱਲ ਵੀ ਇਹ ਰਿਸ਼ਤੇਦਾਰੀ ਟੁੱਟਣ ਵਾਲੀ ਨਹੀਂ ਹੁੰਦੀ।
ਅੱਛਾ, ਹਾਂ ਇਹ ਕਹਿੰਦੀ ਸੀ।
ਹੁਣ ਦੇਖ ਲੈ, ਉਹ ਦੇਖ ਲੈ ਮੂਹਰੇ ਆਉਣ ਵਾਲੀ ਗੱਲ ਹੋ ਜਾਂਦੀ ਹੈ, ਫਿਰ ਦੂਜੇ ਨੂੰ ਤਾਂ ਕਹਿਣਾ ਸੌਖਾ ਹੋ ਜਾਂਦਾ, ਮੈਂ ਤਾਂ ਫਿਰ ਵੀ ਭਰਾ ਤੀ ਤੇਰਾ, ਮੈਨੂੰ ਤਾਂ ਸਰਿਆ ਨਹੀਂ।
ਹੁਣ ਮੈਂ ਕਾਹਦੇ ਨਾਲ ਰਿਸ਼ਤੇਦਾਰੀ ਤੋੜ ਲਈ ਤੁਹਾਡੇ ਨਾਲ? ਫੇਰ ਕੀ ਹੋ ਗਿਆ ਜੇ ਬੇਬੇ ਨੇ ਹਿੱਸਾ ਵੰਡ ਕੇ ਦੇਤਾ ਤਾਂ? ਆ ਤਾਂ ਮੈਨੂੰ ਲੱਗਦਾ ਨੀਤ ਹੀ ਸੀ ਹਰਪ੍ਰੀਤ ਦੀ, ਤਾਂ ਹੀ ਤਾਂ ਕੁਛ ਹੱਥ ਪੱਲੇ ਨਹੀਂ ਲੱਗਦਾ ਹੈਗਾ।
ਚੱਲ ਭੈਣੇ ਉਹਨਾਂ ਗੱਲਾਂ ਨੂੰ ਛੱਡ, ਹੁਣ ਕਾਹਦੇ ਵਾਸਤੇ ਗੁੱਸਾ ਵਧਾਉਣਾ ਤੂੰ? ਤੇ ਤੂੰ ਮੈਨੂੰ ਐਂ ਦੱਸ ਭੈਣੇ, ਕਣਕ ਕਿੰਨੀ ਕੁ ਸੋਚੀ ਘਰੇ ਰੱਖਦੇ ਹੁੰਦੇ ਸੀ, ਉਨੀ ਕਣਕ ਦੇ ਕੇ ਜਾਵਾਂਗੇ ਸੋ।
ਹੁਣ ਕਣਕ ਤੈਨੂੰ ਪਤਾ ਹੀ ਆ ਸਾਡੇ ਟੱਬਰ ਦੇ ਹਿਸਾਬ ਨਾਲ ਵੀ ਅਸੀਂ ਕਿੰਨੀ ਕੁ ਰੱਖਦੇ ਹੁੰਦੇ ਸੀਗੇ, ਇੱਕ ਢੋਲ ਕਣਕ ਦਾ ਤਾਂ ਅਸੀਂ ਰੱਖਦੇ ਸੀ।
ਸੈਂਕੜਾ, ਚਲੋ ਇੱਕ ਸੈਂਕੜਾ ਤਾਂ ਰੱਖਦੇ ਹੀ ਹੋਵੋਗੇ ਤੁਸੀਂ ਘੱਟੋ ਘੱਟ, ਮੱਝਾਂ ਮੁੱਝਾਂ ਵੀ ਤੁਹਾਡੇ ਕੋਲੇ ਹੈਗੀਆਂ ਨੇ।
ਹਾਂ, ਹੋਰ ਮੱਝਾਂ ਵੀ, ਚੱਲ ਮੈਂਸ ਤਾਂ ਇੱਕ ਹੈਗੀ, ਚੱਲ ਘੱਟ ਪਾ ਦਾਂਗੇ ਭਾਈ, ਲਾ ਲਾਂਗੇ ਡੰਗ ਐਤਕੀ ਔਖੇ ਸੌਖੇ।
ਚੱਲ ਭੈਣੇ ਮੇਰੀ ਗੱਲ ਸੁਣ ਲੈ, ਕੁਛ ਹੋਰ ਵੀ ਰਿਸ਼ਤੇਦਾਰ ਥੋੜੀ ਬਹੁਤੀ ਤੂੰ ਹੁਣ ਫੋਨ ਕਰਿਆ ਤੀ ਤੁਹਾਡੇ ਨੂੰ, ਉਹ ਵੀ ਮਦਦ ਕਰਨਗੇ।
ਫੋਨ ਤਾਂ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਲਾ ਲਿਆ, ਕਿਸੇ ਨੇ ਨੀ ਉਹੀ ਗੱਲ ਜਵਾਬ ਸਵਾਲ ਦਿੱਤਾ ਹੈਗਾ।
ਚੱਲ 50-60 ਮਣ ਤਾਂ ਕਣਕ ਭਈ ਅਸੀਂ ਵੀ ਦੇਵਾਂਗੇ, ਵਿੱਚੋਂ ਖਾਣ ਚੋਂ ਖਾਣ ਦੇ ਦਿਆਂਗੇ, ਹੋਰ ਫਿਰ ਕੀ ਹੈ ਭਈ।
ਚੱਲ ਕੋਈ ਨੀ ਬਾਈ, ਜਿੰਨੀ ਕੁ ਦੇਣੀ ਹੋਈ ਦੇ ਦਿਓ, ਧੰਨਵਾਦ ਆ ਤੁਹਾਡਾ ਜਿਹੜਾ ਤੁਸੀਂ ਐਂ ਤਾਂ ਕਹਿਤਾ ਵੀ ਕਣਕ ਦੇ ਦਾਂਗੇ। ਨਹੀਂ ਸਾਨੂੰ ਤਾਂ ਚੰਦਰੇ ਮੂੰਹ ਵਾਲੇ ਨੀ ਕਿਸੇ ਨੇ ਊਈਂ ਸਾਹ ਵੀ ਨੀ ਪਏ ਹੈਗੇ ਵੀ ਭਾਈ ਹੌਸਲਾ ਰੱਖੋ, ਕੋਈ ਨੀ ਅਸੀਂ ਹੈਗੇ ਆ।
ਉਹ ਮਾੜੀ ਗੱਲ ਹੈ ਫਿਰ ਜਦੋਂ ਰਿਸ਼ਤੇਦਾਰ ਦਾ ਇੰਨਾ ਨੁਕਸਾਨ ਹੋ ਗਿਆ, ਜੇ ਹੁਣ ਐਂ ਚੱਲ ਅਗਲਾ ਘੱਟ ਵੇਚ ਲੂ 10 ਮਣ ਭਾਈ, ਫੇਰ ਕੀ ਗੱਲ ਹੈ, ਨਾਲੇ ਨੁਕਸਾਨ ਤਾਂ ਕਿਸੇ ਦਾ ਵੀ ਹੋ ਸਕਦਾ ਭੈਣੇ।
ਨਾਲੇ ਮੈਨੂੰ ਲੱਗਦਾ ਐਤਕੀ ਪਸ਼ੂ ਵੀ ਝਾਕਣਗੇ ਤੂੜੀ ਬਿਨਾਂ, ਤੂੜੀ ਵੀ ਭਾਈ ਸੁਣ ਦੇਣੀ ਪਊਗੀ।
ਭੈਣੇ ਮੇਰੀ ਗੱਲ ਸੁਣ ਲੈ, ਜਿੰਨਾ ਸਾਡਾ ਫੋਹ ਪਿਆ ਤੂੜੀ ਵੀ ਦੇਵਾਂਗੇ, ਦਾਣੇ ਵੀ ਦੇਵਾਂਗੇ। ਮੈਂ ਭਾਈ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਤੁਸੀਂ ਮਾਲ ਪਸ਼ੂ ਮਾੜਾ ਮੋਟਾ ਘਟਾ ਦਿਓ ਬਾਹਲਾ।
ਘਟਾ ਤਾਂ ਦਿੱਤਾ ਬਾਈ, ਇੱਕ ਭੈਂਸ ਤੇ ਕੱਟੀ ਹੈਗੀ, ਹੋਰ ਕੀ ਹੈ ਸਾਡੇ ਕੋਲੇ।
ਹਾਂ ਚੰਗਾ ਭੈਣੇ, ਫਿਰ ਮੈਂ ਹੁਣ ਮੁੜਨਾ ਸੀ ਫਿਰ।
ਨਾ ਨਾ, ਮੁੜਨਾ ਕਾਹਦੀ ਖਾਤਰ, ਆ ਜਾ ਚਾਹ ਦੀ ਘੁੱਟ ਪੀ ਲਾ। ਹੋਰ ਇਹ ਤਾਂ ਚੱਲ ਜਿਹੜੀ ਹੋਣੀ ਸੀ ਹੋ ਗਈ ਗੱਲ, ਹੁਣ ਚਾਹ ਪਾਣੀ ਤਾਂ ਪੀਣੀ ਹੀ ਆ।
ਲੈ ਸੱਚੀ ਰਾਜਵੀਰ ਦਾ ਸੁਣ ਕੇ ਨਾ ਮੇਰਾ ਤਾਂ ਸੌਂਕਾ ਚਿੱਤ ਖਰਾਬ ਹੋ ਗਿਆ। 11 ਦੇ 11 ਕਿੱਲੇ ਮੱਚ ਗਏ ਜਵਾਕੜੀ ਦੇ। ਕੋਈ ਗੱਲ ਵਾਂਗੂ ਸਾਲ ਭਰ ਦੀ ਭਾਈ, ਨਾ ਤੂੜੀ ਸੀ ਨਾਲੇ ਕਣਕ ਸੀ, ਖਾਂਦੀ ਵਿਚਾਰੀ ਜਵਾਕੜੀ। ਸੱਚੀ ਕੀ ਕਰੇ। ਮੈਂ ਤਾਂ ਹੁਣ ਫੋਨ ਆਇਆ, ਲੈ ਹੁਣ ਦੱਸਿਆ। ਕੁੜੇ ਹਰਪ੍ਰੀਤ, ਤੈਨੂੰ ਕਿਸੇ ਗੱਲ ਦਾ ਪਤਾ ਪੁੱਤ?
ਮੈਨੂੰ ਕੀ ਪਤਾ ਹੈ ਕਿਸੇ ਗੱਲ ਦਾ, ਤੈਨੂੰ ਪਤਾ ਹੁਣ ਗੱਲਾਂ ਦਾ ਤਾਂ।
ਆ ਮੈਨੂੰ ਤਾਂ ਪੁੱਤ ਹੁਣ ਫੋਨ ਕਰਿਆ ਆਪਣੀ ਰਾਜਵੀਰ ਨੇ ਤੇ ਉਹਨੇ ਤਾਂ ਸਾਰੀ ਕਣਕ ਮੱਚ ਗਈ ਪੁੱਤ, 11 ਦੇ 11 ਕਿੱਲੇ ਮੱਚ ਗਏ, ਜਮਾ ਭੋਰਾ ਵੀ ਨਹੀਂ ਬਚੀ ਕੁਛ।
ਅੱਛਾ, ਤੜਕੇ ਦੀ ਉਹਨਾਂ ਦੀ ਕਣਕ ਮੱਚੀ ਹੈ, ਤੇਰੇ ਕੋਲੇ ਹੁਣ ਫੋਨ ਆਇਆ। ਤਾਏ ਕੇ ਘਰੇ ਤਾਂ ਕਿਹੜੇ ਵੇਲੇ ਨਾ ਕਰੇ, ਮੈਨੂੰ ਤਾਂ ਤਾਏ ਕੇ ਘਰੋਂ ਪਤਾ ਲੱਗਿਆ। ਮੈਥੋਂ ਤਾਂ ਤੂੰ ਪੜਦੇ ਰੱਖਦੀ ਐ ਧੀ ਦੇ, ਮੇਰੇ ਕੋਲੇ ਕਿੱਥੇ ਦੱਸਦੀ ਐ ਗੱਲ।
ਕੁੜੇ ਪੁੱਤ ਉਹਨਾਂ ਦੇ ਘਰੇ ਕਰਤਾ ਹੂੰ, ਮੇਰੇ ਕੋਲ ਤਾਂ ਨਾ ਉਹਨੇ ਵਿਚਾਰੀ ਨੇ ਚਾਂ ਚੱਕ ਜੇ ਕਰਿਆ ਨਹੀਂ ਫੋਨ, ਹੌਲੀ ਹੌਲੀ ਕਰਿਆ ਕੁੜੀ ਨੇ ਫੋਨ ਵੀ ਇੱਕ ਲਖਤ ਵੀ ਮੈਂ ਕੀ ਦੱਸਾਂ ਹੁਣ ਬੇਬੇ ਕੋਲੇ ਕੀ ਗੱਲ ਕਰਾਂ। ਪਹਿਲਾਂ ਉਹਨਾਂ ਦੇ ਘਰੇ ਫੋਨ ਕਰਤਾ ਹੂੰ, ਹੁਣ ਫਿਰ ਮੇਰੇ ਕੋਲੇ ਕਰਿਆਗਾ ਫੋਨ।
ਅੱਛਾ, ਉਹਦਾ ਭਰਾ ਤਾਂ ਉਹੀ ਗੱਲ ਮੋਟਰਸਾਈਕਲ ਨਹੀਂ ਘਰੇ ਲੈ ਕੇ ਵਗ ਵੀ ਗਿਆ, ਤੇ ਤੇਰਾ ਹੁਣ ਵੇਲਾ ਹੁੰਦਾ ਮੇਰੇ ਕੋਲੇ ਦੱਸਣ ਦਾ।
ਲੈ ਫਿਰ ਮੈਂ ਤਾਂ
ਚਲਾਕੀਆਂ ਹੀ ਨਾ ਕਰਿਆ ਕਰ, ਪੜਦੇ ਰੱਖਦੀ ਐ ਮੈਥੋਂ ਪੜਦੇ ਧੀ ਦੇ, ਵੀ ਪਤਾ ਨਾ ਲੱਗ ਜੇ ਹਰਪ੍ਰੀਤ ਨੂੰ ਵੀ ਉਹਨਾਂ ਦੀ ਕਣਕ ਮੱਚ ਗਈ।
ਕੁੜੇ ਪੁੱਤ
ਇਹ ਤਾਂ ਬੇਬੇ ਉਹਨਾਂ ਨਾਲ ਇੱਕ ਦਿਨ ਹੋਣੀ ਸੀ, ਇਹ ਤਾਂ ਹੋਊਗੀ। ਇਹ ਤਾਂ ਜਦੋਂ ਕਿਸੇ ਦੀਆਂ ਅੰਦਰਾਂ ਕੋਈ ਤੜਫਾਊਗਾ ਨਾ, ਅਗਲਾ ਉਹ ਮਜਕਰੀ ਤੜਫਦਾ। ਚੰਗੀ ਨਹੀਂ ਕੀਤੀ ਤੈਂ ਬਥੇਰਾ ਉਹੀ ਗੱਲ ਕਰਿਆ ਤੈਂ, ਜਿਹੜਾ ਕੁਛ ਤੈਥੋਂ ਹੋਇਆ ਤੂੰ ਕਰਕੇ ਹਟੀ ਐ। ਹੁਣ ਤੂੰ ਨਰਬਾਈ ਵਰਤਦੀ ਐ।
ਓਹੋ ਕੀ ਕੀ ਕਰਿਆ ਪੁੱਤ, 5 ਕਿੱਲੇ ਮੈਂ ਸੋਨੂੰ ਦੇਤੇ ਬਰੋਬਰ ਦੇ, 5 ਕਿੱਲੇ ਚੱਲ ਮੈਂ ਉਹਨੂੰ ਰਾਜਵੀਰ ਨੂੰ ਦੇਤੇ ਸੀ, ਮੈਂ ਕਿਹੜਾ ਕੋਈ ਵੀ ਕੋਈ ਧੋਖਾ ਕਰਿਆ ਸੀ।
ਹਾਂ ਕਿਆ ਮੈਨੂੰ ਐਂ ਦੱਸ ਨਾ, ਰਾਜਵੀਰ ਤੇਰਾ ਮੁੰਡਾ ਸੀ ਵੀ ਦੋਨਾਂ ਭਰਾਵਾਂ 'ਚ ਤਾਂ ਵੰਡੀਆਂ ਪਾਤੀਆਂ, ਕਦੇ ਕੁੜੀਆਂ ਜ਼ਮੀਨ ਲੈ ਜਾਂਦੀਆਂ ਦੇਖੀਆਂ? ਸ਼ਰਮ ਨਹੀਂ ਆਈ ਤੁਹਾਨੂੰ ਮਾਵਾਂ ਧੀਆਂ ਨੂੰ?
ਕੁੜੇ ਪੁੱਤ ਮੈਨੂੰ ਵੀ ਐ ਹੋ ਗਿਆ, ਮੈਂ ਕਿਹਾ ਚੱਲ ਕੀ ਹੁੰਦਾਗਾ, ਚੱਲ ਉਹਦਾ ਵੀ ਪਿਓ ਸੀ, ਤੇਰਾ ਵੀ, ਤੁਹਾਡਾ ਵੀ ਪਿਓ ਸੀ, ਚੱਲ ਅੱਧੀ ਉਹਨੂੰ ਦੇਤੀ ਸੀ ਜ਼ਮੀਨ, ਮੈਂ ਅੱਧੀ ਸੋਨੂੰ ਦੇਤੀ ਸੀ।
ਹਾਂ ਅੱਛਾ, ਤੇ ਫਿਰ ਐਂ ਕਰ, ਹੁਣ ਜਾ ਕੇ ਉਹਦੀ ਵੀ ਵੰਡ ਕੇ ਦਿਆਂ, 5 ਕਿੱਲੇ 6 ਕਿੱਲੇ ਬਾਣ ਦੇ ਜਿਹੜੇ, ਅੱਧੇ ਉਹਦੀ ਨਣਦ ਨੂੰ ਦੇ, ਅੱਧੇ ਉਹ ਰੱਖ ਲੈਣਗੇ। ਉਹ ਵੀ ਵੰਡਿਆ ਉੱਥੇ ਹੀ ਪਾਇਆ ਵੰਡੀਆਂ ਜਾ ਕੇ, ਜੋ ਘਰੇ ਵੰਡਣ ਜਾਣਦੀਆਂ।
ਕੀ ਪਤਾ ਉਹਦੀ ਵੀ ਨਣਦ ਲਈ ਜਾਵੇ, ਇਹ ਕੀ ਪਤਾ ਦੇਖ ਕੇ ਕਦੋਂ ਉਹਨੂੰ ਪਤਾ ਲੱਗ ਗਿਆ ਵੀ ਰਾਜਵੀਰ ਲਿਆਈ, ਇਹ ਕੀ ਪਤਾ ਉਹ ਵੀ ਕਲੇਸ਼ ਪਾ ਕੇ ਖੜ ਜੇ, ਇਹ ਕੀ ਪਤਾ ਹੁੰਦਾ।
ਅੱਛਾ,
ਆ ਦੇ
ਮੈਂ ਤਾਂ ਕਹਿੰਦੀ ਆ ਵਧੀਆ ਪਾਵੇ ਕਲੇਸ਼ ਆ ਕੇ ਲੈ ਕੇ ਜਾਵੇ, ਜਦੋਂ ਅਗਲੇ ਦਾ ਕਾਲਜਾ ਵੱਢਿਆ ਜਾਂਦਾ ਨਾ, ਅਗਲੇ ਨੂੰ ਉਦੋਂ ਪਤਾ ਲੱਗਦਾ ਆ। ਹੁਣ ਪਤਾ ਲੱਗ ਗਿਆ, ਹੁਣ ਜੋ ਧੀ ਦੇ ਘਰੇ ਅੱਗ ਲੱਗੀ ਐ, ਹੁਣ ਕਿਵੇਂ ਤੇਰਾ ਮੂੰਹ ਐ ਉਤਰਿਆ।
ਕਾਲਜਾ ਬਟਨ ਦਾ ਪੁੱਤ ਕਿਹੜਾ ਕੋਈ ਉਹ ਕਿਸੇ ਦੀ ਚੀਜ਼ ਲਗਾਈ ਹੈ, ਆਦੇ ਪਿਓ ਦਾਦਿਆਂ ਦੀ ਚੀਜ਼ ਲਗਾਈ ਹੈਗੀ।
ਹਾਂ ਹਾਂ, ਪਿਓ ਦਾਦੇ ਦੀ ਸਾਡੀ ਸੀ, ਸਾਡਾ ਹਿੱਸਾ ਸੀ ਉਹ, ਸਾਡਾ ਹੱਕ ਮਾਰਿਆ ਤੈਂ, ਸਾਡਾ ਦਿੱਤਾ।
ਆਏ ਨਹੀਂ ਕਹਿੰਦੇ ਹੁੰਦੇ, ਚੱਲ ਕੋਈ ਨਾ ਵੀ ਚੰਗੀ ਹੋਈ ਆਪਣੀ ਜ਼ਮੀਨ ਲੈ ਕੇ ਗਈ ਸੀ, ਉਹ ਗੱਲ ਹੈ ਜੇ ਕਿ ਰੋਵੇ ਨਾ ਕਿ ਰੋਂਦਿਆਂ ਵਰਗਾ ਮੂੰਹ ਕਰ ਲੈ।
ਹਾਂ ਨਾ ਬੇਬੇ, ਮੈਂ ਤਾਂ ਕਰਦੀ ਨੀ ਰੋਂਦਿਆਂ ਵਰਗਾ ਮੂੰਹ, ਮੈਂ ਤਾਂ ਹੱਸੂਗੀ, ਮੈਨੂੰ ਤਾਂ ਹਾਸੀ ਆਉਂਦੀ ਐ ਤੇਰੀ ਧੀ ਤੇ।
ਆ ਫਿਰ ਤੈਨੂੰ ਤਾਂ ਹੁਣ ਆਏ ਹੋਇਆ ਪਿਆ ਪੁੱਤ ਵੀ ਚੰਗਾ ਆਪਣੀ ਜ਼ਮੀਨ ਲਗਾਈ ਸੀ।
ਹਾਂ ਰੋਂਦਿਆਂ ਵਰਗਾ ਮੂੰਹ। ਮੈਨੂੰ ਐਂ ਦੱਸ, ਜਿੱਦੇ ਅਸੀਂ ਰੋਂਦੇ ਸੀ ਉਹਦੇ ਪੈਰਾਂ 'ਚ ਬੈਠੇ, ਉਹਦੇ ਪੈਰੀਂ ਹੱਥ ਲਾਉਂਦੇ ਸੀ ਵੀ ਹਿੱਸਾ ਨਾ ਲੈ ਕੇ ਜਾ, ਕੱਲ ਨੂੰ ਸਾਡੇ ਜਵਾਕ ਨੂੰ ਰਿਸ਼ਤਾ ਨਹੀਂ ਹੋਣਾ, 10 ਕਿੱਲੇ ਬਾਣ ਦੇ ਆਪਣੇ ਕੋਲੇ ਕਹਿਣਾ ਬਾਹਲਾ, ਜੇ ਕੋਈ ਹੁੰਦੇ 20-25 ਕਿੱਲੇ ਅਸੀਂ ਵੀ ਕਹਿੰਦੇ ਵੀ ਚੱਲ ਦੇ ਦੇ ਭੈਣ ਨੂੰ 5 ਕਿੱਲੇ। ਧੱਕਾ ਕੀਤਾ ਸੀ ਮਾਵਾਂ ਧੀਆਂ ਨੇ। ਹਾਂ ਹੁਣ ਹੋ ਗਈ ਤੁਹਾਡੇ ਨਾਲ, ਰੱਬ ਫੇਰ ਉੱਤੀ ਐ, ਜਿਵੇਂ ਕਹਿੰਦੇ ਹੁੰਦੇ ਐ ਉਤਲਾ ਤਾਂ ਦੇਖੀ ਜਾਂਦਾ ਹੁੰਦਾ ਤਾਂ ਬੈਠਾ।
ਉਹ ਗੱਲ ਵਾਂਗੂ ਫਿਰ ਉਹਨੇ ਕੀ ਆਪਣੀ ਜ਼ਮੀਨ ਨੂੰ ਕੋਈ ਉਹਨੇ ਵਫਾ ਕਰਤਾ ਉਹਨੂੰ।
ਹਾਂ
ਆਹ ਦੇਖ ਲੈ ਕਿੰਨੇ ਦੀ ਕਣਕ ਮੱਚ ਗਈ ਹੁਣ, ਐ ਪਤਾ ਹੁੰਦਾ ਮੈਂ ਤਾਂ ਨਾ ਹੀ ਦਿੰਦੀ ਆਪਦੀ ਧੀ ਨੂੰ। ਆਹ 11 ਦੇ 11 ਕਿੱਲੇ ਮੱਚ ਗਏ ਤੇ ਉਹੀ ਗੱਲ ਨੂੰ ਕਿੰਨਾ ਹੋ ਗਿਆ ਘਾਟਾ ਪੈ ਗਿਆ।
ਹਾਂ ਆਹੋ ਫੇਰ ਜਿਵੇਂ ਕਹਿੰਦੇ ਹੁੰਦੇ ਐ ਕਿ ਜੇ ਅੱਗ ਲੱਗੀ ਹੋਵੇ ਨਾ, ਜੇ ਕਿਤੇ ਉਹੀ ਗੱਲ ਸਾਡੇ ਤੋਂ ਹਿੱਸਾ ਨਾ ਲੈ ਕੇ ਗਈ ਹੁੰਦੀ, ਖਬਰ ਹੈ ਉਹਦੇ 6 ਕਿੱਲੇ ਬਚ ਹੀ ਰਹੇ ਨੇ, ਵਿੱਚੇ ਆਪਦੇ 6 ਮੱਚ ਗਏ।
ਹੁਣ ਕਣਕ ਕਿੱਥੋਂ ਲਿਜਾਊਗੀ? ਹੁਣ ਤਾਏ ਕੇ ਘਰੇ ਕੀਤਾ ਫੋਨ, ਹੁਣ ਤਾਏ ਕੇ ਸਿੱਟ ਕੇ ਆਉਣਗੇ ਟਰਾਲੀ ਕਣਕ ਦੀ।
ਲੈ ਤਾਂ ਇੱਕ ਤਾਂ ਕਿਉਂ ਸੁੱਟ ਕੇ ਆਉਣਗੇ?
ਹਾਂ,
ਆਪਣੀ ਕੁੜੀ ਹੈਗੀ, ਆਪਾਂ ਹੀ ਦੇਵਾਂਗੇ।
ਕਿਆ ਕਾਹਦੇ ਨਾਲ?
ਮੈਂ ਤਾਂ ਫੋਨ ਤੇ ਆਖਿਆਗਾ।
ਚੁੱਪ ਕਰਕੇ ਬਹਿ ਜਾ, ਮੈਂ ਤੈਨੂੰ ਦੱਸਾਂ, ਜੇ ਮੱਧ ਘੱਟ ਬੋਲੀਆਂ ਨਾ, ਜੇ ਗੱਲ ਕੀਤੀ ਕਣਕ ਦੀ ਨਾ ਵੀ ਲੈ, ਘਰੋਂ ਬਾਹਰ ਕੱਢ ਦੂੰ, ਮੈਂ ਤੈਨੂੰ ਦੱਸਾਂ।
ਹਾਂ, ਮੈਂ ਤਾਂ ਕਿਹੜਾ ਆਖਿਆ ਉਹਨੂੰ ਫੋਨ ਤੇ, ਮੈਂ ਕਿਹਾ ਤੂੰ ਆ ਜਾ ਪੁੱਤ ਕੇਰਾ, ਤੇ ਕੁਛ ਨਹੀਂ ਹੁੰਦਾ, ਤੈਨੂੰ ਕਣਕ ਵੀ ਦੇਵਾਂਗੇ, ਤੂੜੀ ਵੀ ਦੇਵਾਂਗੇ।
ਹਾਂ, ਕਿਆ ਕਣਕ ਨੂੰ? ਕਣਕ ਤੂੰ ਇੱਥੇ ਬੀਜ ਕੇ ਆਈ ਐ ਜਾਂ ਤੂੰ ਹਿੱਸਾ ਤੇਰਾ ਕੋਈ ਜਿਹੜਾ ਤੇਰਾ ਹਿੱਸਾ ਸੀ ਨਾ ਮਾਈ, ਤੂੰ ਉਹਦਾ ਖਤਮ ਕਰ ਚੁੱਕੀ ਐ ਤੇ ਤੂੰ ਇੰਨਾ ਨਾ ਇੱਕ ਦਾਣਾ ਵੀ ਚੱਕ ਕੇ ਨਹੀਂ ਦੇ ਸਕਦੀ ਢੇਰੀ ਚੋਂ, ਇੱਕ ਦਾਣਾ, ਇੱਕ ਦਾਣੇ ਦੀ ਔਕਾਤ ਨਹੀਂ ਤੇਰੀ।
ਕੋਈ ਨਾ
ਹਾਂ,
ਕੁੜੇ, ਜੇ ਨਾ ਹੋ ਹੁੰਦੀ ਜਮਾ ਨਾ ਦਿੰਦੀ, ਜੇ ਕਿ ਚਲ ਉਹ ਮੁੱਕੀ ਹੁੰਦੀ। ਹੁਣ ਕਿਹੜਾ ਰੱਬ ਨਹੀਂ ਉਹੀ ਗੱਲ ਵਾਂਗੂ ਕਾਲ ਪਾਤਾ, ਕਾਲ ਪਾਤਾ।
ਫੇਰ ਵਧੀਆ ਹੋਇਆ, ਚੰਗੀ ਗੱਲ ਹੋਈ। ਹੁਣ ਪਤਾ ਲੱਗੂ ਜਦੋਂ ਘਰ ਘਰ ਬੋਰੀ ਚੱਕ ਕੇ ਮੰਗਣਗੇ।
ਭੁੱਖਿਆਂ ਦਾ ਜੇ ਢਿੱਡ ਭਰ ਗਿਆ ਪੁੰਨ ਹੁੰਦਾ ਹੁੰਦਾ, ਜੇ ਭੁੱਖੇ ਦਾ ਪਸ਼ੂਆਂ ਦਾ ਤੇ ਬੰਦੇ ਦਾ ਢਿੱਡ ਭਰ ਗਏ।
ਹਾਂ ਹਾਂ, ਨਾ ਫਿਰ ਅੱਗ ਲੱਗੀ ਆ ਉਹਨਾਂ ਦੇ, ਲੈ ਲੈਣਗੇ ਮੁੱਲ, ਲੈ ਲੈਣਗੇ ਕਣਕ।
ਨਾ ਮੁੱਲ ਕਾਹਦੇ ਨਾਲ ਲੈਣਗੇ?
ਹਾਂ ਨਾ, ਅੱਛਾ ਨਾ, ਜੇ ਹੁਣ ਕਣਕ ਮੱਚ ਗਈ ਤੇ ਉਹਨਾਂ ਕੋਲੇ ਕੁਛ ਹੀ ਨਹੀਂ, ਨੰਗ ਨਾ ਉਹ।
ਮੁੱਲ ਤਾਂ ਫੇਰ ਹੀ ਲੈਣਗੇ ਜੇ ਪੈਸੇ ਹੁੰਦੇ। ਨੰਗੀ ਹੋ ਗਏ। ਉਹ ਤਾਂ ਪਹਿਲਾਂ ਰੋਈ ਜਾਂਦੀ ਸੀ ਵਿਚਾਰੀ ਫੋਨ ਲਾ ਕੇ, ਕਹਿੰਦੀ ਇਸ ਤੱਕ ਆੜਤੀਏ ਦੇ ਦੇਣੇ ਸੀ, ਚਾਹ ਗੁੜ ਵਾਲੇ ਦੇ ਦੇਣੇ ਸੀ।
ਹਾਂ,
ਪੁੱਛਣਾ ਕਹਿੰਦੀ ਬੇਬੇ ਇਹ ਤਾਂ ਸੌਂਕਾ ਜਮਾ, ਕਹਿੰਦੀ ਗਰੀਬੀ ਆ ਗਈ ਸਾਡੇ ਤੇ ਤਾਂ।
ਦੇਖ ਬੇਬੇ, ਮੈਂ ਤੈਨੂੰ ਦੱਸਾਂ, ਮੈਨੂੰ ਵੀ ਗੁੱਸਾ ਆਉਂਦਾ ਭਾਈ, ਗੁੱਸਾ ਕਿਸੇ ਗੱਲ ਤੇ ਆਉਂਦਾ। ਜੇ ਤੇਰੀ ਧੀ ਹਿੱਸਾ ਨਾ ਲੈ ਕੇ ਗਈ ਹੁੰਦੀ, ਤੇਰੀ ਧੀ ਦਾ ਦੁੱਖ ਵੀ ਬਣਾਉਂਦੇ, ਤੇਰੀ ਧੀ ਦੇ ਜਾ ਕੇ ਵੀ ਬਹਿੰਦੇ, ਤੇਰੀ ਧੀ ਨੂੰ ਉਹੀ ਗੱਲ 5 ਕਿੱਲਿਆਂ ਦੀ ਛੱਡ ਭਾਵੇਂ 10 ਕਿੱਲਿਆਂ ਦੀ ਕਣਕ ਲੈ ਜਾਂਦੀ, ਉਹ ਵੀ ਦੇ ਦਿੰਦੇ, ਜੇ ਸਾਡੇ ਨਾਲ ਧੱਕਾ ਨਾ ਕੀਤਾ ਹੁੰਦਾ। ਜਿਵੇਂ ਹੁਣ ਧੱਕਾ ਕਰਿਆ ਨਾ, ਉਵੇਂ ਰੋਲਾਂਗੀਆਂ। ਤੂੰ ਤਾਂ ਬੈਠਕ ਚ ਰੁਲਦੀ ਐ, ਤੂੰ ਤਾਂ ਇੱਥੇ ਖਾਂਦੀ ਐ ਬਹਿ ਕੇ ਰੋਟੀਆਂ, ਤੇ ਤੇਰੀ ਧੀ ਰੁਲੂਗੀ ਹੁਣ ਨਾ।
ਮੈਂ ਤਾਂ ਜੇ ਦੱਸ ਦਿਓ ਕਿੱਲੇ ਵੀ ਸਾਨੂੰ 10 ਦੇ 10 ਦੇ ਦਿੰਦੀ, ਮੈਂ ਤਾਂ ਫੇਰ ਵੀ ਰੁਲਦੀ ਸੀ।
ਹਾਂ, ਮੈਂ ਤਾਂ ਫੇਰ ਵੀ ਹਾਂ ਹਾਂ
ਫੇਰ ਵੀ ਤੂੰ ਕਹਿ ਦਿੰਦੀ ਕੁੜੀ ਨੂੰ ਆ ਸਮਾਨ ਦੇ ਦਿੰਨੀ ਆ, ਕੁੜੀ ਨੂੰ ਆਈ ਨੂੰ ਲੀੜੇ ਦੇ ਦਿੰਨੀ ਆ, ਤੂੰ ਤਾਂ ਫੇਰ ਵੀ ਕਲੇਸ਼ ਹੀ ਕਰਨਾ ਸੀ ਮੇਰੇ ਨਾਲ।
ਨਾ ਕਿੱਦੇ ਰੋਕਿਆ ਸੀ ਤੈਨੂੰ ਕੱਪੜੇ ਦੇਣ ਤੋਂ?
ਹਾਂ,
ਕਿੱਦੇ ਰੋਕੀ ਸੀ?
ਰੋਕੀ ਤਾਂ ਕਿਉਂ ਨਹੀਂ ਸੀ?
ਹਾਂ,
ਪਹਿਲਾਂ ਵੀ ਬਥੇਰਾ ਲੜਦੀ ਰਹੀ ਆਂ, ਤਾਂ ਹੀ ਕੁੜੀ ਲੈ ਕੇ ਗਈ ਆ 5 ਕਿੱਲੇ। ਨਹੀਂ ਜਮਾ ਨਹੀਂ ਸੀ ਲੈ ਕੇ ਜਾਂਦੀ ਜੇ ਤੂੰ ਪਹਿਲਾਂ ਉਹਦੇ ਨਾਲ ਵਧੀਆ ਵਰਤ ਬੱਤੇ ਰੱਖਦੀ।
ਅੱਛਾ ਠੀਕ ਹੈ ਨਾ, ਫਿਰ ਸੱਸ ਨਣਦ ਹਰੇਕ ਹੀ ਲੜਦੀਆਂ ਹੁੰਦੀਆਂ, ਤੂੰ ਕਿਹੜਾ ਆਪਦੀਆਂ ਨਣਦਾਂ ਨਾਲ ਲੜਦੀ ਨਹੀਂ ਸੀ? ਤੂੰ ਤਾਂ ਆਪਦੀਆਂ ਨਣਦਾਂ ਨੂੰ ਹਿੱਸਾ ਦਿੱਤਾ ਨਾ, ਫਿਰ ਤੇਰੇ ਵੇਲੇ ਫਿਰ ਕਿਉਂ ਨਹੀਂ ਲੈ ਕੇ ਗਈਆਂ?
ਨਾ ਫੇਰ ਨੰਦ ਨਾ ਨੰਦ ਲੈ ਜਾਂਦੀ, ਐਵੇਂ ਮੇਰੇ ਨਾਲ ਤਾਂ ਹਰਪ੍ਰੀਤ ਲੜਨਾ।
ਉਹਨਾਂ ਦਾ ਕੀ ਹੱਕ ਨਹੀਂ ਸੀ? ਹਾਂ, ਮੇਰੇ ਨਾਲ ਤਾਂ ਨਾ ਲਾ, ਹੁਣ ਸੱਚੀ ਗੱਲ ਕਹੀ ਤਾਂ ਮਿਰਚਾਂ ਲੱਗਦੀਆਂ।
ਦੇਣੀਆਂ ਦੇ ਦੀ ਕਣਕ, ਕਣਕ ਦੇਣੀ ਹੋਈ ਤਾਂ ਜਵਾਕੜੀ ਨੂੰ ਦੇ ਦੀ, ਨਹੀਂ ਚੱਲ ਕੋਈ ਨਾ, ਉਹ ਤਾਂ ਪਿੰਡ ਚੋਂ ਮੰਗ ਕੇ ਖਾ ਲੈਣਗੇ, ਹੋਰ ਕੀ ਹੈ ਫੇਰ।
ਹਾਂ, ਮੰਗ ਲਓ ਫਿਰ, ਮਾਮਾ ਧੀਆਂ ਬੋਰੀ ਚੱਕ ਲਿਓ, ਸਾਰੇ ਪਿੰਡ ਚ ਉਗਰਾਹੀ ਕਰ ਲਈ ਵੀ ਭਾਈ ਮੇਰੀ ਧੀ ਜ਼ਮੀਨ ਤਾਂ ਲੈ ਗਈ, ਮੇਰੀ ਧੀ ਨੂੰ ਹੁਣ ਕਣਕ ਚਾਹੀਦੀ ਹੈ, ਘਰ ਘਰ ਗੱਟਾ ਗੱਟਾ ਕਣਕ ਦਾ ਦੇ ਦਿਓ, ਟਰਾਲੀ ਭਰ ਜੂਗੀ। ਛੱਡਿਆ ਹੀ ਧੀ ਕੋਲੇ, ਵੱਡੀ ਆ ਗਈ ਧੀ ਨੂੰ ਕਣਕ ਦੇਣ ਵਾਲੀ ਇਹ।
ਲੈ ਭੈਣੇ, ਆਹ ਨਾਲ ਆਉਣ ਵਾਲੀ ਤੂੰ ਗੱਲ ਵਧੀਆ ਕਰੀ।
ਹੋਰ ਚੱਲ ਮੈਂ ਕਿਹਾ ਮੈਂ ਨਾਲ ਹੀ ਵਗ ਚੱਲਦੀ ਆਂ।
ਫੇਰ ਤਾਂ ਐਂ ਘੋਲ ਜੀ ਹੋ ਜਾਂਦਾ, ਨਾਲੇ ਫਿਰ ਐਂ ਜੇ ਹੋ ਜਾਂਦਾ, ਆਉਣਾ ਬਥੇਰਾ ਔਖਾ ਹੋ ਜਾਂਦਾ ਜਦੋਂ ਕੋਈ ਕੁੜੀ ਕਤਰੀ ਜ਼ਮੀਨ ਲੈ ਜਾਂਦੀ ਹੈ, ਫਿਰ ਸੰਗਤ ਆਉਂਦੀ ਹੈ ਭੈਣੇ।
ਚੱਲ ਹੁਣ ਤਾਂ ਤੂੰ ਮੈਨੂੰ ਵਾਰੀ-ਵਾਰੀ ਇਹ ਗੱਲਾਂ ਹੀ ਯਾਦ ਨਾ ਕਰਾ, ਇੱਕ ਤਾਂ ਮੈਂ ਹੁਣ ਟੈਨਸ਼ਨ ਚ ਆ, ਇੱਕ ਤੂੰ ਹਾਂ ਗੱਲ ਵਾਰੀ-ਵਾਰੀ।
ਭੈਣੇ ਮੈਂ ਤਾਂ ਕੋਈ ਗੱਲ ਨਹੀਂ ਯਾਦ ਕਰਾਉਂਦਾ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਵਧੀਆ ਕਰਿਆ ਤੂੰ ਨਾਲ ਆ ਗਈ।
ਸ਼ੁਕਰ ਹੈ, ਲੈ ਆ ਲੈ ਆਇਆ ਲੈ ਰਾਜਵੀਰ ਨੂੰ ਮੁੰਡਾ ਤਾਂ ਜਾ ਕੇ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਆ?
ਠੀਕ ਹੈ ਪੁੱਤ, ਠੀਕ ਹੈ, ਬਹਿ ਜਾ।
ਬਸ ਬੇਬੇ ਬੈਠੀ ਆ ਮੈਂ ਤਾਂ, ਮਾੜਾ ਜਿਹਾ ਪੈਣੀ ਆ ਜਾ ਕੇ।
ਪੈ ਜਾ ਭੈਣੇ, ਕੋਈ ਨਹੀਂ।
ਪੈ ਜਾ, ਚੰਗਾ ਪੈ ਜਾ, ਪੈ ਜਾ।
ਮਾੜੇ ਜਿਹੇ ਪੈਣੀ ਆ।
ਬੇਬੇ, ਭੈਣ ਨੂੰ ਤਾਂ ਸਦਮਾ, ਬਾਹਲਾ ਵੱਡਾ ਸਦਮਾ ਹੋਇਆ ਪਿਆ ਵਿਚਾਰੀ ਨੂੰ।
ਬੇ ਪੁੱਤ, ਸਦਮਾ ਹੋਣਾ ਹੀ ਆਗਾ, ਕੋਈ ਮਾੜੀ ਮੋਟੀ ਗੱਲ ਹੈ? ਕਿੱਡੀ ਵੱਡੀ ਗੱਲ ਹੈ, ਦੇਖ ਹਾਂ। ਕਦੋਂ
ਬੇਬੇ ਦੇਖ ਲੈ, ਮੈਂ ਤਾਂ ਗੱਲ ਜਦੋਂ ਸੁਣ ਲਈ ਨਾ ਮੇਰੇ ਤਾਏ ਕਿਉਂ, ਉਹ ਮੈਂ ਤਾਂ ਉਹਨੇ ਪੈਰੀ ਦੇਖ ਲੈ ਭੈਣ ਕੋਲੇ ਗਿਆ ਵਿਚਾਰੀ ਕੋਲੇ।
ਬੇ ਪੁੱਤ, ਸ਼ਾਬਾਸ਼ ਏ ਤੇਰੇ, ਵਗ ਗਿਆ, ਤੇਰੀ ਭੈਣ ਸੀ, ਤੇਰਾ ਮੱਚਿਆ, ਦੇਖ ਆਪਦਾ ਖੂਨ ਸੀ ਹਨਾ, ਦੇਖ ਭੱਜਿਆ ਗਿਆ ਤੂੰ, ਹੋਰ ਨਾ ਕੋਈ ਪਿੰਡ ਚੋਂ ਵਗ ਗਿਆ।
ਉਹ ਬੇਬੇ, ਗੱਲ ਤਾਂ ਮਾੜੀ ਹੋਈ ਐ, ਕਣਕ ਨਹੀਂ ਸਾਰੀ 11 ਦੇ 11 ਕਿੱਲੇ ਮੱਚ ਗਈ। ਕਣਕਾਂ ਮੇਰੀ ਭੈਣ ਨੇ ਵੀ ਗੱਲ ਸੋਚੀ ਨਹੀਂ ਹੈਗੀ ਉਦੋਂ ਕੋਈ, ਇਹਨੇ ਵੀ ਜੱਗੋਂ ਤੇਰਵੀਂ ਕੀਤੀ ਤੀ।
ਬੇ ਪੁੱਤ, ਜੱਗੋ ਤੇਰਵੀਂ ਤਾਂ ਕਰੀ ਸੀ, ਹੁਣ ਮੈਂ ਤਾਂ ਆਪ ਉਹੀ ਗੱਲ ਵਾਂਗੂ ਪਛਤਾਈ ਜਾਨੀ ਆ ਵੇਲੇ ਨੂੰ ਵੀ ਪਤਾ ਨਹੀਂ ਮੈਂ ਕਿਹੜੇ 5 ਕਿੱਲੇ ਦਿੱਤੇ ਸੀ, ਉਹੀ ਮੇਰੇ 5 ਕਿੱਲੇ ਜਵਾਕੜੀ ਨੂੰ ਲੈ ਕੇ ਬਹਿ ਗਏ।
ਬੇਬੇ, ਹੁਣ 5 ਕਿੱਲੇ ਤੂੰ ਤਾਂ ਦੇਣ ਵਾਲੇ ਨੇ ਦੇਤੇ ਦੀ, ਭੈਣ ਨੇ ਤਾਂ ਸੋਚਣਾ ਤੀ ਵੀ ਮੇਰਾ ਭਰਾ ਹੈ।
ਵੇ ਉਹਨੇ ਪੁੱਤ ਸੋਚਣਾ ਤਾਂ ਹੁੰਦਾ ਹੈ।
ਹਾਂ, ਸੁੱਖ ਨਾਲ 11
ਫਿਰ ਉਹ ਗੱਲ ਫਿਰ ਕੇ ਲਾਲਚ ਕੀਨੇ ਕੋਈ ਬੁਰੀ ਬਲਾ ਹੈ ਲਾਲਚ।
ਆਹ ਦੇਖ ਲੈ, ਜੇ ਲਾਲਚ ਤੇ ਆਗਿਆ ਨਹੀਂ ਤੀ, ਕੋਲੇ ਤਾਂ ਆਪਦੇ 6 ਕਿੱਲੇ ਤਾਂ ਸੀਗੇ, ਨਾਲੇ ਤਾਂ 6 ਕਿੱਲੇ ਉਹ ਮੱਚ ਗਏ, 5 ਕਿੱਲੇ ਜਿਹੜੇ ਆਪਾਂ ਤੋਂ ਜੇ ਪੈਸੇ ਲੈ ਗਈ ਤੀ ਉਦੋਂ, ਉਹ ਵੀ ਸਾਰੀ ਕਣਕ ਮੱਚ ਗਈ। 11 ਦੇ 11 ਕਿੱਲੇ ਮੱਚ ਗਏ। ਹੁਣ ਦੇਖ ਲੈ ਕੱਖਾਂ ਤੋਂ ਹੌਲੀ ਹੋਈ ਬੈਠੀ ਐ।
ਮੈਂ ਕੱਖਾਂ ਦਾ ਉਹਦੇ ਪੁੱਤ ਫਿਰ ਹੁਣ ਹੋਣੇ ਸੀ, ਕੋਈ ਕਣਕ ਨਹੀਂ ਰਹੀ ਕੋਲੇ, ਕੋਈ ਤੂੜੀ ਨਹੀਂ ਰਹੀ ਕੋਲੇ, ਇੰਨਾ ਖਰਚਾ ਕਰੀ ਬੈਠੇ ਸੀ, 6 ਮਹੀਨੇ ਹੋ ਗਏ ਸੀ ਚਾਹ ਗੁੜ ਖਾਂਦਿਆਂ ਨੂੰ ਤੇ ਆੜ੍ਹਤੀਏ ਤੋਂ ਪੈਸੇ ਫੜਦਿਆਂ ਨੂੰ।
ਬੇਬੇ, ਮੈਨੂੰ ਤਾਂ ਐ ਸੀਗਾ, ਮੈਂ ਤਾਂ ਦੇਖ ਲੈ ਮਸਾਂ ਦੇਖ ਲੈ ਜੱਕ ਤੱਕ ਜੀ ਕਰਦਾ ਗਿਆ ਸੀ ਵੀ ਇਹਨਾਂ ਦੇ ਰਿਸ਼ਤੇਦਾਰ ਪਤਾ ਨਹੀਂ ਕਿੰਨੇ ਕੁ ਆਏ ਬੈਠੇ ਹੋਣਗੇ, ਕਿੰਨੀ ਕੁ ਇਹਨਾਂ ਦੀ ਮਦਦ ਕਰਦੇ ਹੋਣਗੇ। ਕਹਿੰਦੀ ਭਾਈ ਸਭ ਨੂੰ ਪੁੱਛ ਲਿਆ ਸੀ, ਕੋਈ ਕਣਕ ਤੇ ਤੂੜੀ ਨੂੰ ਵੀ ਨਹੀਂ ਮੰਨਿਆ ਇਹਨੇ, ਤੇ ਸਾਰੇ ਇਹਨਾਂ ਦੇ ਰਿਸ਼ਤੇਦਾਰ ਲੱਗਦੇ ਨੇ।
ਵੇ ਪੁੱਤ, ਆਪ ਹੀ ਲੱਗਦੇ ਸੀ, ਐ ਹੋ ਗਿਆ ਹੋਊ ਵੀ 5 ਕਿੱਲਿਆਂ ਦੇ ਪੇਕਿਆਂ ਤੋਂ ਲਿਆਈ, ਇਹਨਾਂ ਤਾਂ 11 ਕਿੱਲੇ ਬਣਾ ਲਏ, ਰਾਜੀ ਕੌਣ ਹੈ?
ਹਾਂ
ਤੇ ਉਹੀ ਗੱਲ ਵਾਂਗੂ ਹੁਣ ਕਦੋਂ ਔਖੇ ਬੰਦੇ ਤੋਂ ਕੋਈ ਨਹੀਂ ਅਗਲਾ ਆਉਂਦਾ ਲਵੇ, ਪਾਸਾ ਵੱਟ ਲੈਂਦਾ ਔਖੇ ਬੰਦੇ ਤੋਂ।
ਹਾਂ, ਦੇਖ ਲੈ
ਹੁਣ ਆਏ ਹੋ ਗਿਆ ਹੋਊ ਰਿਸ਼ਤੇਦਾਰਾਂ ਨੂੰ ਵੀ ਆਪਾਂ ਤੋਂ ਨਾਲੇ ਕਣਕ ਮੰਗਣਗੇ, ਨਾਲੇ ਤੂੜੀ ਮੰਗਣਗੇ।
ਬੇਬੇ, ਬੇਬੇ ਮੈਂ ਤਾਂ ਨਾ ਲੈਣ ਤਾਂ ਪਤਾ ਹੀ ਗਿਆ ਸੀ ਭੈਣ ਦਾ, ਉਹ ਤਾਂ ਮੇਰੇ ਨਾਲ ਮੋਟਰਸਾਈਕਲ ਤੇ ਹੁਣ ਨਾਲ ਹੀ ਚੜ ਗਈ, ਮੈਂ ਉਹਨੂੰ ਕਿਵੇਂ ਜਵਾਬ ਦਿੰਦਾ ਵੀ ਨਾ ਭਾਈ ਤੂੰ ਮੇਰੇ ਨਾਲ ਨਾ ਚੱਲ।
ਨਹੀਂ ਪੁੱਤ, ਆਪਾਂ ਤੋਂ ਪੁੱਤ ਕਿੱਥੇ ਜਵਾਬ ਦਿੱਤਾ ਜਾਂਦਾ, ਧੀ ਹੈ ਆਪਣੀ।
ਤੇ ਹੁਣ ਬੇਬੇ ਆਪਾਂ ਨੂੰ ਨਾ ਤਾਂ ਕਣਕ ਦੇਣੀ ਪਊ ਭੈਣ ਨੂੰ, ਨਾਲੇ ਦੇਣੀ ਪਊ ਤੂੜੀ।
ਕਣਕ ਤੂੜੀ ਦੇਣੀ ਪਊ।
ਹਾਂ, ਸਾਰਾ ਕੁਝ ਆਪਾਂ ਨੂੰ ਦੇਣਾ ਪਊ। ਜਦੋਂ ਹੁਣ ਵਿਚਾਰੀ ਆ ਗਈ ਤਾਂ ਰੋਈ ਜਾਂਦੀ ਐ, ਮੋਟਰਸਾਈਕਲ ਤੇ ਮਗਰ ਬੈਠੀ ਵੀ ਰੋਈ ਗਈ, ਅੱਖਾਂ ਚੋਂ ਪਾਣੀ ਜਾਈ ਗਿਆ, ਪਾਣੀ ਨਿਕਲੀ ਗਿਆ ਵਿਚਾਰੀ ਦੇ।
ਵੇ ਪੁੱਤ, ਉਹ ਕਿਹੜਾ ਕੋਈ ਆਪਾਂ ਨੂੰ ਕੋਈ ਅਗਲਾ ਉਹ ਗੱਲ ਵਾਂਗੂ ਬਲਾ ਥੋੜੀ ਆਪਣੀ ਵੀ ਉਹ ਕਰਦਾਗਾ ਵੀ ਹੈਂ ਵੀ ਜਾਣ ਕੇ ਵੀ ਕੋਈ ਲਾਗਤ ਲਾਉਂਦਾ, ਉਹਦਾ ਰੋਣ ਤਾਂ ਮੱਲੋ ਮੱਲੀ ਆਉਂਦਾ।
ਹਾਂ
ਔਖੇ ਬੰਦੇ ਨੂੰ ਕਦੋਂ ਕਣਕ ਮੱਚ ਗਈ, ਐਡਾ ਨਾਜ ਮੱਚ ਗਿਆ, ਐਡਾ ਦੇਖ ਪਾਪ ਹੋ ਗਿਆ।
ਬੇਬੇ ਪਾਪ ਤਾਂ ਹੋ ਗਿਆ, ਨਾਲੇ ਹੁਣ ਜਿਹੜੀ ਆਪਾਂ ਤੋਂ ਜ਼ਮੀਨ ਲੈ ਗਈ, ਹੁਣ ਇਹਨੂੰ ਉਸ ਗੱਲ ਦਾ ਪਛਤਾਵਾ ਵੀ ਹੋਇਆ ਪਿਆ ਹੈ। ਹੁਣ ਪਛਤਾਉਂਦੀ ਐ ਇਹ।
ਪਛਤਾਵਾ ਹੋਇਆ ਪਿਆ।
ਹਾਂ, ਅੰਦਰੇ ਅੰਦਰ ਪਛਤਾਉਂਦੀ ਹੈਗੀ, ਦੇਖ ਲੈ ਨਾ ਕਿਸੇ ਨੂੰ ਦੱਸਦੀ ਐ।
ਚਲ ਕੋਈ ਨਾ, ਪਛਤਾਵਾ ਤਾਂ ਪੁੱਤ ਹੁਣ ਹੁੰਦਾ।
ਹਾਂ,
ਹੁਣ ਤੂੰ ਤਾਂ ਕਹਿੰਦਾ ਕਿ ਨਾਲ ਕਣਕ ਦੇਣੀ ਪਊ ਨਾਲ ਤੂੜੀ, ਤੇ ਹਰਪ੍ਰੀਤ ਤਾਂ ਮੇਰੇ ਨਾਲ ਇੰਨਾ ਨਾਲ ਲੜ ਕੇ ਹਟੀ ਹੈਗੀ।
ਕੀ ਕਹਿੰਦੀ ਐ?
ਕਹਿੰਦੀ ਮੈਂ ਤਾਂ ਇੱਕ ਦਾਣਾ ਨਹੀਂ ਦਿੰਦੀ, ਕਹਿੰਦੀ ਕਣਕ ਦਾ।
ਇੱਕ ਦਾਣਾ ਨਹੀਂ ਦਿੰਦੀ?
ਹਾਂ, ਨਾ ਤੂੜੀ ਦੇਵਾਂ ਨਾ ਦਾਣਾ ਦੇਵਾਂ, ਤੇ ਤੂੰ ਤਾਂ ਨਾਲ ਲਿਆਇਆ ਕੁੜੀ ਨੂੰ।
ਬੇਬੇ ਮੇਰੀ ਗੱਲ ਸੁਣ ਲੈ, ਹੁਣ ਜੇ ਤਾਂ ਭੈਣ ਮੇਰੇ ਨਾਲ ਨਾ ਆਉਂਦੀ, ਫੇਰ ਤਾਂ ਆਪਾਂ ਭਾਈ ਨਾ ਜਾਂਦੇ ਭਾਈ ਦਾਣਾ ਦਿੰਦੇ ਵੀ ਕਿਤੋਂ। ਹੁਣ ਤਾਂ ਆਪਾਂ ਨੂੰ ਸਭ ਕੁਝ ਦੇਣਾ ਪਊਗਾ। ਉਹ ਤਾਂ ਰੋਈ ਜਾਂਦੀ ਐ, ਰੋਈ ਜਾਂਦੀ ਐ, ਮਸਾਂ ਝੱਲੀ ਨਹੀਂ ਗਈ ਵਿਚਾਰੀ।
ਰੋਈ ਤਾਂ ਜਾਂਦੀ ਆ, ਉਹ ਤਾਂ ਕਹਿੰਦੀ ਭਾਵੇਂ ਮੰਗ ਕੇ ਖਾ ਲੋ, ਆਦੀ ਖਾ ਲੈਣ।
ਹਾਂ।
ਮੈਨੂੰ ਤਾਂ ਸੌਂ ਐ ਬੋਲਦੀ, ਕਹਿੰਦੀ ਬੋਰੀਆਂ ਫੜ ਕੇ ਮਾਵਾਂ ਧੀਆਂ ਮੰਗਣ ਵਗ ਜਾਓ ਕਹਿੰਦੀ।
ਉਹ ਬੇਬੇ, ਇਹ ਤਾਂ ਕਿਸੇ ਦਾ ਵੀ ਨੁਕਸਾਨ ਤਾਂ ਕਿਸੇ ਦਾ ਵੀ ਹੋ ਸਕਦਾ ਹੈ। ਤੂੰ ਅੰਦਰ ਜਾ ਕੇ ਉਹਦਾ ਪਤਾ ਲੈ ਭੈਣ ਦਾ।
ਚੰਗਾ ਮੈਂ
ਹਾਂ, ਉਹਦਾ ਬਾਹਲਾ ਹੀ ਜ਼ਿਆਦਾ ਸਦਮਾ ਹੋਇਆ ਪਿਆ, ਕਿਤੇ ਦੌਰਾ ਦੂਰਾ ਨਾ ਪੈ ਜੇ, ਪਤਾ ਨਹੀਂ ਉਹਦਾ ਕੀ ਬਣੂਗਾ।
ਆਪਾਂ ਟੀਕਾ ਲਵਾਵਾਂਗੇ ਡਾਕਟਰ ਨੂੰ ਸੱਦ ਕੇ।
ਕਹਦੇ ਕੋਈ ਨਹੀਂ, ਸਭ ਕੁਝ ਬਣ ਜੂਗਾ, ਕਹਦੇ ਤੂੰ ਨਾ ਐਵੇਂ ਆਪਦੀ ਜਾਨ ਨਾ ਗਵਾ ਲਈ।
ਸਾਰਾ ਕੁਛ ਬਣ ਜੂ। ਤਾਂ ਮੈਂ ਆਖਿਆ, ਮੈਂ ਕਿਹਾ ਕਦੋਂ ਪਰਮਾਤਮਾ ਨੇ ਚੁੰਝ ਲਾਈ ਆ, ਖਾਣ ਨੂੰ ਵੀ ਦੇਊਗਾ।
ਚੰਗਾ ਬੇਬੇ, ਉਹਦਾ ਕਰ ਪਤਾ ਭੈਣ ਕੋਲੇ ਜਾ ਤੂੰ।
ਹਾਂ ਹਾਂ, ਮੈਂ ਜਾਨੀ ਆ ਪੁੱਤ ਅੰਦਰ।
ਮੋਟਰਸਾਈਕਲ ਤਾਂ ਲੈ ਕੇ ਆ ਗਿਆ, ਨਾ ਕੁਛ ਦੱਸਿਆ ਮੈਨੂੰ। ਅੱਛਾ, ਮੈਡਮ ਵੀ ਨਾਲ ਆਈ ਐ, ਨਾਲ ਹੀ ਚੱਕ ਲਿਆ ਇਹਨੂੰ, ਇਹ ਤਾਂ ਗਾਹ ਆਉਣਾ ਸੀ ਹੁਣ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਬਈ।
ਹੋਰ ਕਿਵੇਂ ਠੀਕ ਹੈ?
ਨਾ ਸੰਗ ਤਾਂ ਨਹੀਂ ਆਈ ਹੁਣ ਆਉਂਦੀ ਨੂੰ, ਹੁਣ ਠੀਕ ਪੁੱਛਦੀ ਐ ਮੈਨੂੰ। ਮਾੜੀ ਮੋਟੀ ਤਾਂ ਸੰਗ ਮੰਨ ਲੈਂਦੀ ਹੁਣ ਆਉਣ ਲੱਗੀ। ਤੇਰਾ ਭਰਾ ਸੀ, ਉਹਨੇ ਤੇ ਜਾਣੀ ਸੀ ਤੇਰਾ ਪਤਾ ਲੈਣ।
ਨਾ ਮੈਂ ਬਾਈ ਆਪ ਹੀ ਲੈ ਕੇ ਆਇਆ ਨਾਲ ਮੈਨੂੰ। ਆ ਜਾ, ਕੋਈ ਨਹੀਂ, ਬਹਿ ਜਾ, ਇੰਨਾ ਕਾਹਦਾ ਗੁੱਸਾ ਹੋ ਰਿਹਾ ਤੈਨੂੰ ਮੇਰੇ ਤੇ?
ਨਾ ਗੁੱਸਾ ਅਜੇ ਹੈ ਹੀ ਨਹੀਂ ਮੈਨੂੰ, ਗੁੱਸਾ ਹੋਵੇ ਨਾ ਨਹੀਂ। ਆ ਹੋ ਗਈ ਤੇਰੇ ਨਾਲ ਤਾਂ ਉਹੀ। ਤੈਨੂੰ ਆਖਿਆ ਸੀ ਨਾ, ਤੇਰੇ ਮੂਹਰੇ ਝੋਲੀਆਂ ਅੱਡੀਆਂ ਸੀ ਐ, ਵੀਰ ਮੰਨ ਜਾ, ਆਖੇ ਲੱਗ ਜਾ, ਨਾ ਲੈ ਕੇ ਜਾ ਹਿੱਸਾ। ਜਿਵੇਂ ਆਂਦਰਾਂ ਸਾਡੀਆਂ ਤੜਫਾਉਣੀਆਂ ਨਾ, ਇੱਕ ਦਿਨ ਤੇਰੀਆਂ ਤੜਫਣਗੀਆਂ। ਉਹ ਤਾਂ ਸੁੱਤੇ ਸੁਭਾਅ ਕਹੀ ਗੱਲ ਨਿਕਲ ਜਾਂਦੀ ਬੰਦੇ ਦੇ ਮੂੰਹ ਚੋਂ। ਆ ਦੇਖ ਲੈ ਫਿਰ, ਹੋ ਗਈ ਤੇਰੇ ਨਾਲ।
ਚੱਲ ਕੋਈ ਨਹੀਂ, ਤੈਨੂੰ ਗੁੱਸਾ ਗਾ, ਤੂੰ ਕੁਛ ਮਰਜ਼ੀ ਕਹਿ ਲੈ, ਮੈਨੂੰ ਤੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਹੈਗਾ। ਕਹੀ ਚੱਲ ਜਿਹੜਾ ਕੁਛ ਕਹਿਣਾ।
ਹਾਂ, ਅੱਜ ਤਾਂ ਤੈਨੂੰ ਕਿਉਂ ਗੁੱਸਾ ਆਉਂਦਾ ਹੈ? ਗੁੱਸਾ ਤਾਂ ਤੈਨੂੰ ਉਦੋਂ ਆਉਂਦਾ ਸੀ ਜਿੱਦੇ 5 ਕਿੱਲੇ ਜ਼ਮੀਨ ਦੇ ਲੈ ਕੇ ਗਈ ਸੀ, ਜਿੱਦੇ ਤੇਰੀ ਮਾਂ ਨੇ ਜ਼ਮੀਨ ਦਿੱਤੀ ਸੀ ਵੰਡ ਕੇ। ਨਾ ਹੁਣ ਫਿਰ ਮਾਂ ਕੋਲੇ ਬਹਿ ਜਾਂਦੀ ਨਾ ਬੈਠਕ 'ਚ, ਹੁਣ ਇੱਥੇ ਕੀ ਤੇਰੇ ਅੰਬ ਲਾਏ ਐ?
ਦੇਖ ਹਰਪ੍ਰੀਤ, ਮੇਰੀ ਗੱਲ ਸੁਣ, ਗੁੱਸਾ ਕਰਨਾ ਲੱਖ ਕਰੀ ਚੱਲ, ਜਿਹੜਾ ਕੁਛ ਕਹਿਣਾ ਭਾਈ ਕਹਿ ਲੈ। ਅੱਜ ਮੇਰੇ ਤੇ ਉਧਰੋਂ ਤਾਂ ਵਕਤ ਪਿਆਗਾ, ਉੱਤੋਂ ਤੂੰ ਬੋਲੀ ਇੰਨੀ ਹੈਗੀ, ਮੇਰਾ ਤਾਂ ਮਨ ਦੁਖੀ ਹੈ, ਮੈਥੋਂ ਤਾਂ ਲੜਿਆ ਨਹੀਂ ਜਾਂਦਾ।
ਵਕਤ ਪਿਆ ਨਾ ਇਹ ਤਾਂ ਮੈਂ ਤੈਨੂੰ ਦੱਸਾਂ, ਵਕਤ ਦੀ ਤਾਂ ਉਦੋਂ ਸੋਚਣੀ ਸੀ, ਉਦੋਂ ਧੀਆਂ ਕਹਿੰਦੀਆਂ ਹੁੰਦੀਆਂ ਵੀ ਜੇ ਧੀਆਂ ਨੂੰ ਲੋੜ ਪੈਂਦੀ ਏ, ਧੀਆਂ ਜਰਕਦੇ ਨੇ ਮਾਂ ਪਿਓ ਕੋਲੇ ਆ ਜਾਂਦੀਆਂ ਭੱਜ ਕੇ ਵੀ ਸਾਨੂੰ ਆਹ ਚੀਜ਼ ਦੀ ਲੋੜ ਹੈ। ਤਾਂ ਹੀ ਤਾਂ ਫਿਰ ਕੁੜੀਆਂ ਹਿੱਸਾ ਨਹੀਂ ਲੈ ਜਾਂਦੀਆਂ ਆਪਦਾ, ਜਿਹੜੀ ਹਿੱਸਾ ਲੈ ਜਾਂਦੀ ਹੈ ਉਹਦੇ ਨਾਲ ਤਾਂ ਹੀ ਹੁੰਦੀ ਹੈ।
ਚੱਲ ਕੋਈ ਨਹੀਂ, ਮੇਰੀ ਗੱਲ ਤਾਂ ਸੁਣ ਲੈ ਤੂੰ।
ਹਾਂ
ਜੇ ਲੜ ਕੇ ਮੈਂ ਹਿੱਸਾ ਲੈ ਗਈ ਫਿਰ ਕਿੱਡੀ ਕੁ ਵੱਡੀ ਗੱਲ ਆ। ਨਾਲੇ ਮੈਂ ਜ਼ਮੀਨ ਕਿਤੇ ਨਹੀਂ ਲੈ ਕੇ ਜਾਣੀ, ਮੈਂ ਤਾਂ 5 ਕਿੱਲੇ ਤੁਹਾਡੇ ਮੋੜੂੰਗੀ ਭਾਈ, ਮੈਨੂੰ ਤਾਂ ਵਫਾ ਨਹੀਂ ਕਰਦੇ ਹੈਗੇ।
ਹਾਂ ਉਹ ਫਿਰ ਹੁਣ ਤਾਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ, ਹੁਣ ਤਾਂ ਉਤਲੇ ਨੇ ਕੰਨ ਖੋਲਤੇ ਤੇਰੇ, ਹੁਣ ਤਾਂ ਤੇਰੀ ਅੱਖਾਂ ਤੋਂ ਪੱਟੀ ਲੈ ਗਈ ਜਿਹੜੀ ਬੰਨੀ ਹੋਈ ਸੀ ਲਾਲਚ ਦੀ।
ਪੱਟੀ ਵੀ ਲੈ ਗਈ ਤੇ ਨਾਲੇ ਹੁਣ ਐਂ ਵੀ ਪਤਾ ਲੱਗ ਗਿਆ ਵੀ ਜੇ ਪੇਕਿਆਂ ਬਿਨਾਂ ਨਾ ਕੋਈ ਨਹੀਂ ਖੜਦਾ ਹੈਗਾ।
ਹਾਂ
ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲਾ ਲਾ ਕੇ ਦੇਖ ਲੈ, ਕਿਸੇ ਨੇ ਬੱਤੀ ਨਹੀਂ ਬਾਹੀ ਹੈਗੀ। ਆ ਡਿੱਗਦਾ ਪੈਂਦਾ ਆਪਦਾ ਹੀ ਗਿਆ ਭਰਾ ਵਿਚਾਰਾ।
ਹਾਂ ਫਿਰ ਜ਼ੋਰ ਤਾਂ ਫਿਰ ਭਈ ਧੀ ਦਾ ਪੇਕਿਆਂ ਤੇ ਹੀ ਹੁੰਦਾ ਹੈ। ਪੇਕਿਆਂ ਨੂੰ ਕਹਿੰਦੀ ਹੁੰਦੀ ਹੈ ਵੀ ਭੱਜ ਕੇ ਆ ਜਾਓ ਭਈ, ਭੱਜ ਕੇ ਆ ਜਾਓ ਭਈ ਮੇਰੇ ਕੋਲੇ, ਪੇਕੇ ਵਗ ਵੀ ਜਾਂਦੇ ਆ। ਉਹ ਤਾਂ ਤੇਰਾ ਭਰਾ ਹਜੇ ਤਾਂ ਨਾ, ਹਜੇ ਤਾਂ ਮੈਨੂੰ ਫੇਰ ਵੀ ਚੰਗੀ ਮੰਨ ਜਿਹੜੀ ਨੇ ਜਾਣ ਦਿੱਤਾ।
ਤਾਂ ਹੀ ਤਾਂ ਕਹਿੰਦੀ ਹੈਗੀ।
ਜੇ ਮੈਂ ਆਪਦੀ ਆਈ ਤੇ ਆ ਜਾਂਦੀ ਨਾ, ਮੈਂ ਜਵਾਬ ਦੇ ਦਿੰਦੀ, ਮੈਂ ਫੇਰ ਵੀ ਕਹਤਾ ਵੀ ਵਗ ਜਾ।
ਚੱਲ ਵਧੀਆ, ਧੰਨਵਾਦ ਤੇਰੇ ਜਿਹੜਾ ਤੂੰ ਉਹੀ ਗੱਲ ਬਾਈ ਨੂੰ ਭੇਜਤਾ। ਮੈਂ ਤਾਂ ਹੀ ਸਮਝਦੀ ਆਂ ਵੀ ਭੇਜ ਹੀ ਦਿੱਤਾ ਤੂੰ, ਆਪਦੀ ਆਪ ਤਾਂ ਕੌਣ ਜਾਂਦਾ ਹੁੰਦਾ।
ਚੱਲ ਭਾਈ, ਉਹਨੂੰ ਤਾਂ ਸਰਿਆ ਨਹੀਂ, ਉਹ ਤਾਂ ਜਾ ਕੇ ਆਉਣੀ ਪਿਆ। ਲੋਕ ਕੀ ਕਹਿੰਦੇ, ਲੋਕ ਐ ਕਹਿੰਦੇ ਇੰਨਾ ਨੁਕਸਾਨ ਹੋਇਆ ਸੀ, ਦੇਖ ਲਾ ਫੇਰ ਕੀ ਹੋ ਗਿਆ ਸੀ ਜੇ ਜ਼ਮੀਨ ਲੈ ਗਈ ਸੀ। ਲੋਕਾਂ ਨੇ ਤਾਂ ਕਹੀ ਦੇਣਾ ਹੈ, ਲੋਕਾਂ ਨੇ ਕਿਹੜਾ ਕਾਲਜਾ ਵੱਢ ਕੇ ਲੱਗੀ ਸੀ, ਕਾਲਜਾ ਸਾਡਾ ਵੱਢਿਆ ਸੀ।
ਚੱਲ ਕੋਈ ਨਹੀਂ, ਮੋੜ ਜੂ ਤੁਹਾਡਾ ਕਾਲਜਾ ਮੈਂ, ਤੁਹਾਡੇ ਵੀ ਕਾਲਜੇ 'ਚ ਪੈ ਜੂਗੀ ਠੰਡ। ਨਾਲੇ ਮੈਨੂੰ ਤਾਂ ਲੋੜ ਨਹੀਂ, ਮੈਨੂੰ ਤਾਂ ਪੇਕਿਆਂ ਦੀ ਲੋੜ ਆ, ਜ਼ਮੀਨ ਜਮੂਨ ਦੀ ਲੋੜ ਨਹੀਂ ਹੈਗੀ ਮੈਨੂੰ।
ਨਾ ਜਿੱਦੇ ਉਹਦੇ ਲੈ ਕੇ ਗਈ ਸੀ, ਉਹਦੇ ਵੀ ਇਹੀ ਗੱਲ ਕਹੀ ਸੀ ਤੈਨੂੰ।
ਮੈਂ ਤੈਨੂੰ ਕਹੀ ਤੇ ਜਾਂਦੀ ਹਾਂ ਹਰਪ੍ਰੀਤ ਵੀ ਗੁੱਸੇ 'ਚ ਨਾ ਬੰਦੇ ਤੋਂ ਸੌ ਕੁਛ ਹੋ ਜਾਂਦਾ, ਕਦੇ ਤਾਂ ਬੰਦੇ ਨੂੰ ਅਕਲ ਆਉਂਦੀ ਹੈ।
ਹਾਂ,
ਚੱਲ ਵੀ ਭਾਈ ਮੈਨੂੰ ਮਾੜਾ ਜਿਹਾ ਠਹਿਰ ਕੇ ਅਕਲ ਆ ਗਈ, ਸੁਧਰੀ ਤਾਂ ਮੈਂ ਹੈਗੀ ਆ।
ਚੱਲ ਜੇ ਤੈਨੂੰ ਅਕਲ ਆ ਗਈ ਭਈ, ਫਿਰ ਸਾਨੂੰ ਵੀ ਆ ਜੂਗੀ। ਜਿੱਦੇ ਤੂੰ ਜ਼ਮੀਨ ਮੋੜਤੀ, ਅਸੀਂ ਤੇਰੇ ਨਾਲ ਵਰਤਣ ਲੱਗ ਜਾਂਗੇ।
ਤੇ ਜ਼ਮੀਨ ਹੁਣ ਜਦੋਂ ਕਹੇ ਤਾਂ ਸਮਝ ਮੋੜਤੀ,
ਹਾਂ, ਕਹੇ ਤਾਂ ਨਹੀਂ ਮੁੜਦੀਆਂ ਹੁੰਦੀਆਂ ਜ਼ਮੀਨਾਂ। ਜ਼ਮੀਨ ਤਾਂ ਜਿੰਨਾ ਚਿਰ ਤੇਰੇ ਬਾਈ ਦੇ ਨਾਂ ਨਹੀਂ ਨਾ ਹੁੰਦੀ, ਉਹਨਾਂ ਚਿਰ ਨਹੀਂ ਗੱਲ ਬਣਦੀ।
ਨਾਲੇ ਤੇਰੇ ਕਹਿਣ ਤੇ ਜ਼ਮੀਨ ਨੀ ਨਾਲੇ ਮੈਂ ਮੋੜਦੀ ਹੈਗੀ,
ਹਾਂ, ਫਿਰ ਜਦੋਂ ਤੂੰ ਐ ਕਰ ਅੜੀਏ, ਮੇਰੇ ਕਹਿਣ ਤੇ ਤੂੰ ਜ਼ਮੀਨ ਮੋੜਨੀ ਨਹੀਂ, ਮੈਂ ਤੈਨੂੰ ਜ਼ਮੀਨ ਨੂੰ ਕਹਿੰਦੀ ਨਹੀਂ।
ਨਾ ਹੀ ਕਿਰਾਏ ਤੋਂ ਹੋਊਗੀ ਜ਼ਮੀਨ ਤੁਹਾਡੇ ਨਾਲ।
ਅੜੀਏ ਐ ਕਰ, ਆਦੀ ਮਾਂ ਕੋਲੇ ਵਗ ਜਾ, ਮਾਮਾ ਧੀਆਂ ਨਾ। ਤੇਰੀ ਮਾਂ ਹੁਣ ਕਹਿੰਦੀ ਸੀ ਵੀ ਮੇਰੀ ਧੀ ਨੂੰ ਕਣਕ ਚਾਹੀਦੀ ਹੈ, ਤੂੜੀ ਚਾਹੀਦੀ ਹੈ। ਪਿੰਡ ਚੋਂ ਉਗਰਾਹੀ ਕਰ ਲਓ, ਦੋਨੇ ਮਾਮਾ ਧੀਆਂ ਇਕੱਠੀ ਕਰ ਲਓ।
ਨਾ ਤਾਂ ਮੈਨੂੰ ਕਣਕ ਦੀ ਲੋੜ ਆ, ਨਾ ਮੈਨੂੰ ਤੂੜੀ ਦੀ ਲੋੜ ਆ, ਆਪਦੇ 5 ਕਿੱਲੇ ਰੱਖ ਲਓ। ਆਉਣਾ ਹੋਇਆ ਮੇਰੇ ਕੋਲੇ ਆ ਜਾਓ, ਨਹੀਂ ਆਉਣਾ ਹੋਇਆ ਭਾਈ ਨਾ ਆਓ। ਹੋਰ ਕੀ ਹੈ ਹੁਣ ਤੇਰੇ ਮੂਹਰੇ ਮੈਂ ਤਾਂ ਉਹੀ ਗੱਲ ਗਲਤੀਆਂ ਮੰਨੀ ਜਾਂਦੀ ਆ, ਤੂੰ ਮੇਰੀ ਗੱਲ ਵੀ ਨਹੀਂ ਸੁਣਦੀ ਹੈਗੀ।
ਅੱਛਾ, ਹਜੇ ਤੂੰ ਉਹ ਕਰਦੀ ਐ
ਮੈਂ ਤੈਨੂੰ ਐਂ ਕਹਿਨੀ ਆ ਵੀ ਰਿਸ਼ਤੇਦਾਰੀ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ, ਭੈਣ ਭਾਈ ਤੋਂ ਵੱਡੀ। ਚੱਲ ਮੈਥੋਂ ਗਲਤੀ ਹੋ ਗਈ, ਮੈਂ 5 ਕਿੱਲੇ ਲੈ ਗਈ, ਉਹ ਤਾਂ ਮੈਨੂੰ ਹੁਣ ਪਤਾ ਲੱਗਿਆ।
ਨਾ।
ਨਾਲੇ ਤਾਂ 11 ਕਿੱਲੇ ਮੱਚ ਗਏ, ਨਾਲੇ ਕਿਸੇ ਰਿਸ਼ਤੇਦਾਰ ਨੇ ਬੱਤੀ ਨਹੀਂ ਵਾਹੀ ਆ ਕੇ।
ਨਾ ਜਦੋਂ ਤੈਨੂੰ ਪਤਾ ਸੀ, ਤੈਨੂੰ ਵੀ ਪਤਾ ਸੀ ਵੀ ਪੇਕਿਆਂ ਬਿਨਾਂ ਧੀਆਂ ਨੂੰ ਸਰਦਾ ਨਹੀਂ ਹੁੰਦਾ, ਧੀ ਦੇ ਤਾਂ ਕੰਡਾ ਵੱਜੇ ਤਾਂ ਵੀ ਫੋਨ ਕਰ ਦਿੰਦੀ ਆ, ਬਾਈ ਮੇਰੇ ਕੰਡਾ ਵੱਜਿਆ ਆ ਜਾ। ਕੰਡਾ ਵੱਜੇ ਤੋਂ ਵੀ ਜਾਂਦੇ ਆ ਪੇਕੇ ਤਾਂ। ਪੇਕੇ ਪੇਕੀ ਹੁੰਦੇ ਆ, ਮੈਂ ਤੈਨੂੰ ਦੱਸਾਂ, ਰਿਸ਼ਤੇਦਾਰ ਰਿਸ਼ਤੇਦਾਰ ਹੁੰਦੇ ਆ। ਰਿਸ਼ਤੇਦਾਰ ਹੁਣ ਕਿਉਂ ਨਹੀਂ ਫੋਨ ਚੱਕਦੇ ਤੁਹਾਡਾ? ਅਗਲਾ ਤਾਂ ਨਹੀਂ ਚੱਕਦਾ, ਅਗਲੇ ਨੂੰ ਪਤਾ ਹੀ ਹੈ ਵੀ ਕਣਕ ਤੂੜੀ ਮੰਗੋਗੇ।
ਚੱਲ ਕੋਈ ਨਹੀਂ, ਫਿਰ ਗਲਤੀ ਹੋ ਗਈ ਮੈਥੋਂ।
ਹਾਂ,
ਨਾਲੇ ਬੇਬੇ ਨੇ ਵੀ ਸਮਝਾਉਣਾ ਸੀ ਉਦੋਂ ਮੈਨੂੰ ਵੀ ਭਾਈ ਪੇਕਿਆਂ ਦੀ ਜ਼ਮੀਨ ਤਾਂ ਦੇਖ ਭਰਾ ਕੋਲ ਹੀ ਰਹਿੰਦੀ ਹੁੰਦੀ ਹੈ। ਬੇਬੇ ਨੇ ਤਾਂ ਜਰਕ ਨੇ ਵੰਡ ਕੇ 5 ਕਿੱਲੇ ਦੇਤੇ ਮੈਨੂੰ।
ਆ ਕਰਿਆ ਤਾਂ ਸਾਰਾ ਕੁਝ ਤੇਰੀ ਮਾਂ ਦੀ ਬਖੇੜੇ ਕਰੇ ਐ। ਜੇ ਤੇਰੀ ਮਾਂ ਨੇ ਇਹੋ ਜਿਹਾ ਕੁਝ ਕਰਿਆ ਸੀ, ਆ ਵਿੱਚੇ ਤੇਰੇ ਛੀ ਬਲੇਟੇ ਗਏ, ਵਿੱਚੇ ਤੇਰੀ ਮੱਚ ਗਈ। ਹਾਂ, ਨੁਕਸਾਨ ਕਿੰਨਾ ਹੋਇਆ?
ਚੱਲ ਕੋਈ ਨਹੀਂ, ਐਤਕੀ ਮੱਚ ਗਈ, ਗਾਹਾਂ ਨੂੰ ਤਾਂ ਹੋ ਜੂਗੀ।
ਤੂੰ ਮੈਨੂੰ ਐਂ ਦੱਸ, ਕਣਕ ਕਿੰਨੀ ਨਿਕਲਦੀ ਤੁਹਾਡੇ? ਕਿੱਲੇ ਦਾ ਕਿੰਨਾ ਨੁਕਸਾਨ ਹੋ ਗਿਆ, ਦੇਖ ਲੈ ਫਿਰ ਹੁਣ।
ਨੁਕਸਾਨ ਤਾਂ ਹੁਣ ਬਥੇਰਾ ਹੋ ਗਿਆ, ਹੁਣ ਤੈਨੂੰ ਕੀ ਦੱਸਾਂ ਮੈਂ।
ਹਾਂ ਹਾਂ, ਫਿਰ ਉਹ ਤਾਂ ਆਈ ਹੈ ਭਾਈ, ਜੇ ਕੋਈ ਉਹੀ ਗੱਲ ਕਿਸੇ ਦੀਆਂ ਆਂਦਰਾਂ ਤੜਫਾਉਂਦਾ ਨਾ, ਇੱਕ ਦਿਨ ਬੰਦਾ ਆਪ ਵੀ ਤੜਫਦਾ। ਹੁਣ ਤੈਨੂੰ ਪਤਾ ਲੱਗ ਗਿਆ ਵੀ ਇਹਨਾਂ ਤੇ ਕੀ ਬੀਤਦੀ ਸੀ ਉਹਦੇ, ਅੱਜ ਤੇਰੇ ਤੇ ਕੀ ਬੀਤਦੀ ਆ, ਉਹਦੇ ਕਾਲਜੇ ਤੇ ਹੱਥ ਧਰ ਕੇ ਦੇਖ ਹੁਣ।
ਚੱਲ ਕੋਈ ਨਹੀਂ, ਮੈਂ 5 ਕਿੱਲੇ ਲਵਾ ਦੂੰ ਤੁਹਾਡੇ ਨਾਲ।
ਕੋਈ ਨਹੀਂ, ਲਵਾ ਦੇਂਗੀ ਤੇ ਚੰਗੀ ਗੱਲ ਹੈ ਭਾਈ, ਜੇ ਜ਼ਮੀਨ ਲਵਾ ਦੇਂਗੀ ਅਸੀਂ ਤੇਰੇ ਨਾਲ ਵਰਤਦੇ ਰਹਿ ਜਾਂਗੇ। ਚੱਲ ਕੋਈ ਗੱਲ ਨਹੀਂ, ਤੇਰੇ ਵਾਲੀ ਤਾਂ ਕੀ ਕਰਨੀ ਹੈ ਹੁਣ, ਇੰਨੇ ਚਿਰ ਬਾਅਦ ਆਈ ਹੈਗੀ। ਚੱਲ ਚਾਹ ਦੀ ਘੁੱਟ ਬਣਾਉਣੀ ਆਗੀ, ਚਾਹ ਪਾਣੀ ਪਿਆਉਣੀ ਆ ਤੈਨੂੰ। ਕੋਈ ਨਹੀਂ, ਫੇਰ ਸੋਚਾਂਗੇ, ਕਰਾਂਗੇ ਰਾਏ ਆਥਣੇ। ਅੱਜ ਤੂੰ ਰਹੀ ਜਾਈਂ ਫਿਰ।
ਬਣਾ ਲਾ ਚੰਗਾ। ਚੱਲ ਸ਼ੁਕਰ ਆ ਵਿਚਾਰੀ ਫੇਰ ਵੀ ਚੰਗੀ ਆ, ਕਹੇ ਤੋਂ ਮੰਨ ਤਾਂ ਗਈ। ਉਹ ਸੁਭਾਅ ਤਾਂ ਇਹਦਾ ਭੈੜਾ ਹੀ ਆਈ, ਨਹੀਂ ਪਤਾ ਨਹੀਂ ਕੀ ਕੁਛ ਬੋਲਣਾ ਸੀ। ਚਲੋ ਤਾਂ ਮੈਂ ਨੀਵੀਂ ਹੋ ਗਈ, ਮੈਂ ਨਹੀਂ ਬੋਲੀ ਹੈਗੀ ਅੱਗੋਂ। ਚੱਲ ਕਿਸੇ ਟਾਈਮ ਚੁੱਪ ਵੀ ਕਰਨਾ ਪੈ ਜਾਂਦਾ, ਵਰਤਣਾ ਤਾਂ ਅਕਸਰ ਨੂੰ ਇਹਨਾਂ ਨਾਲ ਹੀ ਆ। ਚੰਗੀ ਆ ਮਾੜੀ ਆ, ਇਹੀ ਖੜੂਗੀ ਜਾ ਕੇ, ਹੋਰ ਕੋਈ ਨਹੀਂ ਖੜਦਾ ਹੈਗਾ ਰਿਸ਼ਤੇਦਾਰ।